ਇਹ ਕਿੰਨਾ ਰਸ਼ ਆ ਇੱਥੇ, ਰਸ਼ ਬਹੁਤ ਪੈਂਦਾ ਇੱਥੇ। ਇੱਧਰਲੇ ਪਾਸੇ ਵੀ ਸਾਰੀਆਂ ਦਾਲਾਂ ਹੀ ਦਾਲਾਂ ਪਈਆਂ ਨੇ, ਰਾਗੀ ਦਾ ਮੁਰਮੁਰਾ,
ਅੱਜ ਵਾਰ ਤੇ ਵੀ ਆਉਂਦੇ ਆ, ਜੇ ਆਪਾਂ ਨਹੀਂ ਉਹ ਖਾਣਾ।
ਪਾਰਲੇ ਜੀ ਪੌਂਡ ਦੇ ਅੱਠ ਮਿਲ ਜਾਂਦੇ ਉਰੇ। ਪਾਨ ਪਸੰਦ, ਹਾਂ ਕਰੀਮ ਰੋਲ, ਸੌਰੀ। ਆ ਦੇਖੋ ਕਰੀਮ ਰੋਲ ਪਏ। ਆ ਦੇਖੋ ਸਾਰੇ ਫਲੇਵਰ, ਫਲੇਵਰ ਕਿੰਨੇ ਤਰ੍ਹਾਂ ਦੇ ਫਲੇਵਰ ਪਏ ਆ, ਫੂਡ ਫਲੇਵਰ ਹੋਣੇ ਆ ਨਾ। ਨਾ ਹੈਪੀ ਹਲਵਾਈ, ਮੈਂ ਕਿਹਾ ਕਿਤੇ ਲਿਖਿਆ ਹੋਇਆ ਹੈਪੀ ਦੀਵਾਲੀ। ਇੱਕ ਸੌ ਉਨਾਸੀ ਨੂੰ ਦੋ ਛੱਲੀਆਂ ਲੱਗੀਆਂ ਵੀਆਂ। ਇਹ ਪਹਾੜੀ ਜਿਮੀਂਦਾਰ ਦਾ। ਆਪਣੇ ਜਦ ਏਅਰਪੋਰਟ ਨੂੰ ਆਉਂਦੇ ਹੁੰਦੇ ਆ, ਉੱਥੇ ਇਹੋ ਜਿਹੀਆਂ ਗੋਲੀਆਂ ਟੌਫੀਆਂ ਜਿਹੀਆਂ ਬਹੁਤ ਪਈਆਂ ਹੁੰਦੀਆਂ ਆ। ਸਿਰੇ ਤੇ ਸਿਰੇ ਤੱਕ ਉਹ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਦੇ ਚਾਵਲ ਪਏ ਆ। ਸ਼ੇਰ ਆਟਾ ਲੈ, ਮੇਰੀ ਘਰ ਵਾਲੀ ਕੱਦਾ ਕਹਿੰਦੀ ਸੀ ਸ਼ੇਰ ਆਟਾ ਖਾਣਾ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ 'ਚ ਯੂਕੇ ਲੈਸਟਰ ਤੋਂ। ਅੱਜ ਦੀ ਵੀਡੀਓ 'ਚ ਆਪਾਂ ਐਕਸਪਲੋਰ ਕਰਾਂਗੇ ਇੰਡੀਅਨ ਗਰੋਸਰੀ ਦੇ ਯੂਕੇ ਦੇ ਵਿੱਚ ਕੀ ਪ੍ਰਾਈਸ ਹੈ, ਕੀ ਭਾਅ ਹੈ ਯੂਕੇ 'ਚ ਇੰਡੀਅਨ ਗਰੋਸਰੀ ਦਾ। ਨਾਨ ਦਾ ਪ੍ਰਾਈਸ ਦੇਖ ਲਓ, ਨੜਿੰਨਵੇਂ ਪੀ ਨੂੰ, ਇੱਕ ਸੌ ਉਨੱਤਰ ਦੇ ਨਾਨ ਆ ਜੀ। ਸਮਾਨ ਬਹੁਤ ਹੈ ਇੱਥੇ ਫਾਲਕਨ ਮਾਰਕੀਟ ਦੇ ਵਿੱਚ ਨਾ, ਬਹੁਤ ਸਾਰਾ ਸਮਾਨ ਮਿਲ ਜਾਂਦਾ ਉਰੇ, ਵਧੀਆ ਸਸਤਾ ਸਮਾਨ ਮਿਲ ਜਾਂਦਾ ਹੋਰਾਂ ਮਾਰਕੀਟਾਂ ਨਾਲੋਂ, ਤੇ ਤਕਰੀਬਨ ਸਾਰਾ ਇੰਡੀਅਨ ਸਮਾਨ ਮਿਲ ਜਾਂਦਾ ਇੱਥੇ। ਸਾਉਣ ਦਾ ਮਹੀਨਾ ਚੱਲ ਰਿਹਾ, ਉਹਦੇ ਕਰਕੇ ਰਸ਼ ਬਹੁਤ ਜ਼ਿਆਦਾ ਇੱਥੇ। ਉਹਦਾ ਦਾਲਾਂ ਪਈਆਂ ਸਾਰੀਆਂ। ਮੰਡੇ ਆ ਪਰ ਫੇਰ ਵੀ ਇੰਨਾ ਰਸ਼ ਆ, ਗੱਲੇ ਛੱਡ ਦੋ। ਆ ਗਿਆ ਪਿਆ ਸਪਰਿੰਗ ਰੋਲ ਫਰੋਜ਼ਨ ਮਾਲ ਤਿੰਨ ਸੌ ਨੜਿੰਨਵੇਂ ਨੂੰ ਲੱਗਿਆ ਵਾ। ਬਹੁਤ ਸਸਤਾ ਮਾਲ ਮਿਲਦਾ ਉਰੇ। ਆ ਉਹ ਕਈਆਂ ਪਿਆ ਸੇਮੀਆਂ ਜਿਹੀਆਂ ਜਿਹੜੀਆਂ ਦੁੱਧ 'ਚ ਭਿਓ ਕੇ ਪਾਈ ਦੀਆਂ। ਯੂਕੇ 'ਚ ਗਰੋਸਰੀ ਦੇ ਰੇਟ ਕਿਆ ਹੈ, ਪਹਿਲਾਂ ਮੈਂ ਇੱਕ ਵੀਡੀਓ 'ਚ ਦਿਖਾਇਆ ਵੀ ਸੀਗਾ, ਪਰ ਉਹਦੇ ਵਿੱਚ ਇੰਡੀਅਨ ਜਿਹੜਾ ਆਪਣੀਆਂ ਦਾਲਾਂ ਸਬਜ਼ੀਆਂ ਦਾ ਸਮਾਨ ਆ ਉਹ ਨਹੀਂ ਸੀ ਦਿਖਾਇਆ ਵੀ ਕਿਆ ਭਾਅ ਮਿਲਦਾ। ਸੋ ਅੱਜ ਜਿਹੜੀ ਮਾਰਕੀਟ 'ਚ ਮੈਂ ਤੁਹਾਨੂੰ ਲੈ ਕੇ ਆਇਆ, ਇੱਥੇ ਸਾਰਾ ਇੰਡੀਅਨ ਸਮਾਨ ਮਿਲਦਾ। ਸੋ ਉਹਦਾ ਕਿਆ ਪ੍ਰਾਈਸ ਆ, ਕਿੰਨੀ ਕੁ ਰੇਂਜ ਦਾ ਸਮਾਨ ਮਿਲ ਜਾਂਦਾ, ਉਹ ਤੁਹਾਨੂੰ ਅੱਜ ਦਿਖਾਉਣ ਲੱਗਿਆ ਵਾਂ। ਸਾਰੇ ਜੀਰਾ ਮਸਾਲੇ ਇਹੋ ਜਿਹੇ ਪਏ ਆ, ਬੜੀ ਪੈਕਿੰਗ ਵੀ ਆ, ਛੋਟੀ ਪੈਕਿੰਗ ਵੀ ਆ। ਪੰਜ ਸੌ ਨੜਿੰਨਵੇਂ ਲੱਗਿਆ, ਸੱਤ ਸੌ ਗ੍ਰਾਮ। ਇਹ ਕਿੰਨਾ ਰਸ਼ ਆ ਇੱਥੇ, ਰਸ਼ ਬਹੁਤ ਪੈਂਦਾ ਇੱਥੇ। ਕੀ ਆ ਧਨੀਆ ਸੱਠ ਪੀ ਦਾ। ਇੱਧਰਲੇ ਪਾਸੇ ਪਈਆਂ ਸਬਜ਼ੀਆਂ, ਸਬਜ਼ੀਆਂ ਤੋਂ ਭਾਵ ਸਬਜ਼ੀਆਂ ਨਹੀਂ ਸੌਰੀ, ਪੀਨਟ ਪਈ ਆ, ਪੀਨਟ ਪਈ ਆ, ਉੱਪਰ ਥੱਲੇ ਕੱਢੀ ਵੀ ਪਈ ਆ, ਗਿਰੀ ਪਕੌੜਾ ਪਿਆ, ਥੱਲੇ ਅਖਰੋਟ ਪਏ ਆ, ਚਾਰ ਸੌ ਉਣਾਸੀ ਨੂੰ ਲੱਗੇ ਵੇ। ਆ ਗਿਆ ਦਾ ਕੋਕੋਨਟ ਫਲੋਰ ਪਿਆ, ਕੋਕੋਨਟ ਸੱਤ ਪਾਉਂਡ ਨੂੰ ਦੋ। ਇੱਧਰ ਮਸਾਲੇ ਪਏ ਆ ਦੋ ਸੌ ਉਨੱਤਰ ਨੂੰ, ਤਿੰਨ ਸੌ ਉਣਾਸੀ ਨੂੰ। ਇਹ ਸਮਾਨ ਹੈ ਨਾ ਇੰਡੀਆ ਪੰਸਾਰੀ ਦੀ ਦੁਕਾਨ ਤੋਂ ਮਿਲਦੇ ਆ, ਆਪਣੇ ਸ਼ਾਪਾਂ ਤੋਂ ਨਹੀਂ ਮਿਲਦੇ ਇਹੋ ਜਿਹੀਆਂ ਤੋਂ, ਪਰ ਇੱਥੇ ਹਰ ਮਾਲ ਤੁਹਾਨੂੰ ਇਹ ਦੁਕਾਨ 'ਚ ਸ਼ਾਪ 'ਚੋਂ ਮਿਲ ਜਾਊਗਾ, ਹਰ ਸਮਾਨ, ਹਰ ਜੜੀ ਬੂਟੀ ਵੀ ਮਿਲ ਜਾਊਗੀ। ਈਵਨ ਕਿ ਮਖਾਣੇ ਮਖੂਣੇ ਪਏ ਆ, ਆਹ ਲਾਈਨ 'ਚ ਗਿਆ ਜੀ ਪਾਸਤਾ, ਪਿਕਲ, ਆਟੇ। ਇੱਧਰ ਨਮਕੀਨ ਪਏ ਆ ਮੇਰੇ ਪਾਸੇ ਜਿੱਧਰ ਮੈਂ ਤੁਹਾਨੂੰ ਦਿਖਾ ਰਿਹਾ, ਤੇ ਇੱਧਰਲੇ ਪਾਸੇ ਸਾਰੇ ਆਟੇ ਪਏ ਆ। ਕਈ ਫਲੋਰਾਂ ਦੇ ਤਾਂ ਮੈਨੂੰ ਨਾਂ ਵੀ ਨਹੀਂ ਲੈਣੇ ਆਉਂਦੇ। ਬਾਖਰੀ ਫਲੋਰ ਹੋਣਾ, ਪਤਾ ਨਹੀਂ ਕਿਆ ਹੁੰਦਾ ਬਾਖਰੀ ਫਲੋਰ। ਬਾਜਰਾ ਆਪਾਂ ਨੇ ਲੈਣਾ ਕਿਹੜਾ? ਆਪਣੇ ਸਾਰੇ ਆਟੇ ਹੈਗੇ।
ਆਪਣੇ ਆਟੇ ਤਾਂ ਹੈਗੇ ਆ।
ਓਕੇ। ਤਪੀਓਕਾ, ਇਹ ਕਿਹੜਾ ਹੋਇਆ ਤਪੀਓਕਾ? ਚਿੱਕਪੀ ਫਲੋਰ ਤਾਂ ਲੱਗਦਾ ਬੇਸਣ ਹੋਊਗਾ ਹਨਾ। ਚੱਕੀ ਆਟਾ, ਮਲਟੀਗ੍ਰੇਨ ਚਾਰ ਸੌ ਉਨੰਚਾਸ।
ਰਾਈਟ ਕੈਟੇਗਰੀ ਤਾਂ ਉਹ ਆਉਂਦੇ ਹੁਣ ਤਾਂ ਪੰਜਾਬੀ ਦੇਖੂੰਗੇ।
ਉੱਪਰ ਦਾਲਾਂ ਦੇ ਆਟੇ ਪਏ ਆ। ਆ ਫਰਾਲੀ ਆਟਾ, ਕਈ ਆਟੇ ਦਾ ਪਤਾ ਵੀ ਨਹੀਂ ਭਾਈ। ਫਰਾਲੀ ਆਟਾ ਮੈਨੂੰ ਪਤਾ ਨਹੀਂ ਭਰਾਵੋ ਤੁਹਾਨੂੰ, ਆਹ ਤਾਂ ਉੜਦ ਦਾ ਹੋ ਗਿਆ। ਬਕਵੀਟ, ਕੁੱਟੂ, ਕੁੱਟੂ ਦਾ ਆਟਾ। ਆ ਫਾਸਟਿੰਗ ਫਲੋਰ ਲਿਖਿਆ ਵਾ, ਕੋਈ ਵਰਤ ਵਾਲਿਆਂ ਦਾ ਲਿਖਿਆ ਵਾ। ਉਹ ਜਿਹੜਾ ਕਿਹੜਾ ਖਾਂਦੇ ਹੁੰਦੇ ਇੱਕ ਵਰਤ, ਸੰਘਾੜੇ ਨੂੰ ਤਾਂ ਨਹੀਂ ਕਹਿੰਦੇ ਹੁੰਦੇ ਫਰਾਲੀ ਆਟਾ। ਬਈ ਫਰਾਲੀ ਆਟਾ ਕਿਹਨੂੰ ਕਹਿੰਦੇ ਪਤਾ ਤੁਹਾਨੂੰ? ਜੇ ਪਤਾ ਯਾਰ ਦੱਸਿਓ। ਆ ਲਿਖਿਆ ਵਾ ਫਰਾਲੀ ਆਟਾ ਤੇ, ਪਰ ਮੈਨੂੰ ਇਹਦਾ ਪਤਾ ਨਹੀਂ ਵੀ ਇਹ ਹੁੰਦਾ ਕਿਆ। ਫਾਸਟਿੰਗ ਫਲੋਰ ਲਿਖ, ਕਾਲਾ ਚਨਾ ਫਲੋਰ ਇਹਦਾ ਠੀਕ ਆ। ਦੇਸੀ ਮੱਕੀ ਦਾ ਆਟਾ ਦੋ ਸੌ ਨੜਿੰਨਵੇਂ। ਬੇਸਣ ਪਿਆ, ਦਾਲਾਂ ਵੀ ਵਿੱਚ ਨੂੰ ਪਈਆਂ, ਦਾਲ ਪਈਆਂ, ਕਾਲੇ ਛੋਲੇ। ਉਹ ਤੋਂ ਬਾਅਦ ਆਹ ਉਪਮਾ ਵਗੈਰਾ ਜਿਹੜੇ ਰੈਡੀ ਟੂ ਈਟ ਬਣੇ ਕੇ ਆਪੇ ਬਣਾਓ ਜਦੇ ਖਾਓ, ਇਹ ਜਿਹਾ ਸਮਾਨ ਪਿਆ। ਇੱਧਰ ਤਾਂ ਆਟੇ ਹੀ ਆ ਦੂਜੇ ਪਾਸੇ, ਸਾਰੇ ਤਰ੍ਹਾਂ ਦੇ ਆਟੇ ਪਏ। ਪਾਪੜ ਫਲੋਰ। ਲੈਸਟਰ ਦੀ ਸਭ ਤੋਂ ਬੜੀ ਏਸ਼ੀਅਨ ਮਾਰਕੀਟ ਕਹਿ ਸਕਦੇ ਆ ਇਹ ਫਾਲਕਨ, ਇਹਦਾ ਨਾਮ ਆ ਜੀ ਫਾਲਕਨ ਮਾਰਕੀਟ। ਸੌਰੀ, ਸਬਜ਼ੀਆਂ ਕਹਿ ਗਿਆ ਤਾਂ ਮੈਂ, ਦਾਲਾਂ ਪਈਆਂ ਸਾਰੀਆਂ। ਇਹ ਦਾਲਾਂ ਦੀ ਸਾਰੀ ਬੜੀ ਪੈਕਿੰਗ ਆ, ਦੋ ਪੈਂਤੀ ਨੂੰ ਦੋ, ਪੰਜ ਪਾਉਂਡ, ਪੰਜ ਪਾਉਂਡ ਨੂੰ ਦੋ ਆ, ਮਤਲਬ ਚਾਰ ਕਿੱਲੋ ਫਿਰ। ਓ ਮਾਈ ਗੋਡ, ਆ ਚਾਰ ਕਿਲੋ ਪੰਜ ਪਾਉਂਡ ਨੂੰ ਸਾਰੀਆਂ ਦਾਲਾਂ। ਦੇਖੋ ਕਿੰਨੀਆਂ ਸਸਤੀਆਂ ਦਾਲਾਂ ਲੱਗੀਆਂ ਵੀਆਂ ਉਰੇ। ਇੱਕ ਨਾ ਇੱਥੇ ਮਾਰਕੀਟ ਦੇ ਵਿੱਚ ਹਮੇਸ਼ਾ ਗਾਣੇ ਚੱਲਦੇ ਰਹਿੰਦੇ ਆ, ਉਹਦੇ ਕਰਕੇ ਮੈਨੂੰ ਲੱਗਦਾ ਮੈਨੂੰ ਆਵਾਜ਼ ਦੁਬਾਰਾ ਭਰਨੀ ਪਊਗੀ ਇਹਦੇ ਉੱਪਰ, ਕਿਉਂਕਿ ਨਹੀਂ ਫਿਰ YouTube ਚੱਲਣ ਨਹੀਂ ਦਿੰਦਾ। ਸਭ ਦਾਲਾਂ ਉਹੀ ਰੇਟ ਆ ਤਕਰੀਬਨ। ਆ ਦੋ ਵੀਹ ਨੂੰ ਦੋ ਕਿੱਲੋ ਆ ਮਟਰ। ਰਾਜਮਾ ਤਿੰਨ ਉਨਤਾਲੀ ਨੂੰ ਡੇਢ ਕਿੱਲੋ। ਬਾਕੀ ਸਭ ਦਾਲਾਂ। ਇਧਰ ਸਾਹਮਣੇ ਵਾਲੇ ਪਾਸੇ ਮਸਾਲੇ ਮਸੂਲੇ ਪਏ ਆ, ਸਾਰੇ ਅਚਾਰ ਪਏ ਆ ਇੱਕ ਸੌ ਉਨਾਸੀ ਨੂੰ ਸਾਰੀਆਂ ਸ਼ੀਸ਼ੀਆਂ, ਉੱਪਰਲੀਆਂ ਇੱਕ ਸੌ ਉਨਤਾਲੀ ਨੂੰ। ਨੜਿੰਨਵੇਂ ਪੀ ਨੂੰ ਸਾਰਾ ਮਿਰਚਾਂ ਵਾਲਾ ਅਚਾਰ ਆਹ, ਇੱਕ ਵੀਹ ਨੂੰ ਪਾਣੀ ਪੂਰੀ ਵਾਲਾ ਪਾਣੀ।
ਬਰਾਊਨ ਚੌਲਾਂ ਦਾ ਉਹ ਪੋਹਾ।
ਰੈੱਡ ਪੋਹਾ ਹਨਾ? ਇਹ ਰੈੱਡ ਪੋਹਾ ਕਾਹਦਾ ਬਣਦਾ?
ਬਰਾਊਨ।
ਬਰਾਊਨ, ਅੱਛਾ, ਬਰਾਊਨ ਚਾਵਲਾਂ ਦਾ ਹਨਾ। ਬਰਾਊਨ ਰਾਈਸ ਦਾ ਤਿੰਨ ਸੌ ਉਨੰਚਾਸ, ਦੋ ਸੌ ਉਣਾਸੀ। ਪੋਹਾ, ਸਾਰਾ ਪੋਹਾ ਪਿਆ ਆਹ ਸਾਰਾ ਪੋਹਾ ਪਿਆ, ਦੇਖੋ ਹੈ ਸਾਰਾ ਪੋਹਾ ਹੀ ਪੋਹਾ, ਪੋਹਾ ਹੀ ਪੋਹਾ। ਇੱਧਰ ਸਾਰਾ ਜਿਹੜਾ ਉਹ ਮੁਰਮੁਰਾ ਹੁੰਦਾ, ਮਾਮਰਾ ਕਹਿੰਦੇ ਆ ਇਹਨੂੰ, ਇਹ ਆਪਣੇ ਮੁਰਮੁਰਾ ਕਹਿ ਦਿੰਦੇ ਆ ਉਹਦੇ ਵਿੱਚ।
ਪੰਜਾਬੀ ਚ ਮੁਰਮੁਰਾ। ਹੂੰ
ਪੰਜਾਬੀ ਬੜੀ।
ਗੁੜ।
ਨਹੀਂ, ਬੜੀਆਂ ਅੰਬਰਸਰੀਆਂ।
ਅੱਛਾ, ਬੜੀ ਆ। ਹਾਂ, ਅੰਮ੍ਰਿਤਸਰੀ ਬੜੀ ਤਿੰਨ ਸੌ ਉਨੰਜਾ, ਤਿੰਨ ਸੌ ਉਣਾਨਵੇਂ ਨੂੰ ਡੱਬਾ। ਇਹਦੇ ਨਾਲ ਮਖਾਣੇ ਪਏ ਆ। ਮਖਾਣੇ ਨਹੀਂ, ਫੁੱਲ ਮਖਾਣਾ ਉਹੀ ਆ ਮਖਾਣਾ ਆ। ਢੇਰ ਸਾਰਾ ਸੋਇਆਬੀਨ ਦਾ ਨੜਿਨਵੇਂ ਪੀ ਪੈਸੇ ਨੂੰ, ਨੜਿਨਵੇਂ ਪੀ ਨੂੰ ਪੈਕਟ, ਦੋ ਇੱਕ ਕਿਲੋ ਦਾ, ਚਾਰ ਸੌ ਗ੍ਰਾਮ ਦਾ। ਉਹ ਫੁੱਲਿਆ ਵਾ ਲੱਗਦਾ ਨਾ, ਤਾਂ ਕਰਕੇ। ਮਿਰਚਾਂ ਪਈਆਂ, ਸਾਰਾ ਮਿਰਚਾਂ ਦਾ ਢੇਰ ਆ ਗਿਆ ਅੱਗੇ। ਇਹ ਹੈਗੇ ਮਿਰਚਾਂ ਤਿੰਨ ਸੌ ਨੜਿਨਵੇਂ ਨੂੰ ਚਾਰ ਸੌ ਗ੍ਰਾਮ।
ਜੀ, ਰਾਗੀ ਦੇ ਵੀ ਉਹ ਆਉਂਦੇ ਆ ਮੁਰਮੁਰੇ।
ਲੈ, ਆਹ ਵਧੀਆ ਯਾਰ, ਰਾਗੀ ਦਾ ਮੁਰਮੁਰਾ।
ਹਾਂ, ਆ ਜਵਾਰ ਦੇ ਵੀ ਆਉਂਦੇ ਆ ਜੇ ਆਪਾਂ ਨਹੀਂ ਉਹ ਖਾਣਾ। ਇਹ ਬਹੁਤ ਹਾਂ,
ਹੂੰ ਜੇ ਤੁਸੀਂ ਚਾਵਲਾਂ ਦੇ ਨਹੀਂ ਖਾਣੇ ਮੁਰਮੁਰੇ ਤਾਂ ਰਾਗੀ ਦਾ ਵੀ ਆਉਂਦਾ ਨੜਿਨਵੇਂ ਪੀ ਨੂੰ ਨਾਲ।
ਇਹ ਵੀ ਆਲੇ ਬਾਜਰੇ ਦੇ।
ਉੱਪਰ ਫਾਲਕਨ ਦਾ ਇਹਦਾ ਵੀ ਪਿਆ, ਜਵਾਰ ਦਾ ਵੀ ਪਿਆ, ਬਾਜਰੇ ਦਾ ਵੀ ਪਿਆ ਮੁਰਮੁਰੇ।
ਹਾਂ
ਜ਼ਰੂਰੀ ਨਹੀਂ ਵੀ ਤੁਸੀਂ ਉਹਦੇ ਹੀ ਖਾਣੇ ਆ।
ਹਾਂ
ਐਸੇ ਦੇਖ ਲਓ, ਹਰ ਤਰ੍ਹਾਂ ਦਾ ਮੁਰਮੁਰਾ ਆਉਂਦਾ। ਮੈਂ ਤਾਂ ਹੈਰਾਨ ਰਹਿ ਗਿਆ, ਪਹਿਲੀ ਵਾਰ ਦੇਖਿਆ, ਨਹੀਂ ਤਾਂ ਚਾਵਲਾਂ ਦਾ ਹੀ ਦੇਖਿਆ ਹੁਣ ਤੱਕ।
ਹਾਂ, ਆਹ ਕਾਹਦੇ ਆ?
ਪਰ ਦੇਖ ਲਓ ਬੇਲ, ਇਹ ਤਾਂ ਚੱਲ ਬੇਲ ਦੇ ਆ ਗਏ, ਪਰ ਇੱਥੇ ਦੇਖ ਜਵਾਰ ਦੇ ਪਏ ਆ, ਬਾਜਰੇ ਦੇ ਪਏ ਆ, ਹੋਰ ਕਹਿੰਦੇ ਰਾਗੀ ਦੇ ਤੇ ਰਾਗੀ ਦਾ ਪਿਆ ਮੁਰਮੁਰੇ ਹੈ ਵੀ ਨੜਿਨਵੇਂ ਪੀ ਨੂੰ, ਹੈ ਨਾ?
ਇਹ ਤਾਂ ਅੱਛਾ ਬਿਲਕੁਲ
ਸਸਤੇ ਆ।
ਲੈ ਲਈ ਅਸੀਂ ਖਾਣੇ ਦੀ ਚਾਹ ਨਾਲ।
ਲੈ ਦੇਖ, ਟਰਾਈ ਕਰਕੇ ਦਿਖਾਣਾ ਜਿਹੜਾ ਮਰਜ਼ੀ ਚੱਕ।
ਨੜਿਨਵੇਂ ਪੀ ਦਾ ਕਿਹੜਾ ਲਈਏ, ਬਾਜਰੇ ਦਾ ਕਿ ਜਵਾਰ ਦਾ?
ਮੈਂ ਤਾਂ ਕਹਿੰਦਾ ਮਿਕਸ ਕਰਕੇ ਲੈ ਲਾ, ਇੱਕ ਇੱਕ ਉਹਦਾ ਲੈ ਲਾ, ਪਏ ਰਹੋਗੇ ਖਾ ਲਿਓ। ਜਾਂ ਬਾਜਰੇ ਦਾ ਤਾਂ ਲੈ ਲਾ ਤੇ ਇੱਕ ਜਵਾਰ ਦਾ ਲੈ ਲਾ, ਕਿ ਰਾਗੀ ਦਾ ਲੈਣਾ ਤੂੰ ਦੇਖ ਲੈ, ਜਿਹੜਾ ਮਰਜ਼ੀ ਲੈ ਲੈ ਬਾਬਾ। ਮਸਾਲੇ ਪਏ ਆ, ਸ਼ਾਨ ਦੇ ਮਸਾਲੇ ਪਏ ਆ, ਮੋਸਟਲੀ ਸ਼ਾਨ ਦੇ ਆ। ਅੱਗੇ ਹਲਦੀਰਾਮ ਦੇ ਹੋਣਗੇ ਜਿਹੜੇ ਵੀ ਹੁੰਦੇ ਆ, ਪਰ ਇੱਧਰ ਸਾਰਾ ਸ਼ਾਨ ਦੇ ਮੰਗਾਉਂਦੇ ਆ। ਇਹਨਾਂ ਦੀ ਕੀਮਤ ਲੱਗੀ ਵੀ ਆ ਦੋ ਇੱਕ ਸੌ ਉਣਾਨਵੇਂ ਨੂੰ, ਸਾਰੇ ਇੱਕ ਸੌ ਉਣਾਨਵੇਂ ਨੂੰ ਦੋ ਦੋ ਪੀਸ ਆ। ਇੱਕ ਸੌ ਉਨੰਜਾ ਨੂੰ ਪਏ ਆ ਐਮ ਡੀ ਐਚ ਦੇ। ਐਮ ਡੀ ਐਚ ਦਾ ਦਸ ਕੁ ਪੈਸੇ ਰੇਟ ਜ਼ਿਆਦਾ ਇੱਕ ਦੂਜੇ ਨਾਲੋਂ। ਜਿੱਕਣਾ ਬੰਬ ਇੱਕ ਕੋਈ ਇੱਕ ਸੌ ਉਨੱਤੀ ਨੂੰ, ਕੋਈ ਇੱਕ ਸੌ ਉਨੰਜਾ ਨੂੰ, ਕੋਈ ਇੱਕ ਸੌ ਉਨੰਜਾ ਨੂੰ ਵੀ ਆ, ਕੋਈ ਇੱਕ ਸੌ ਉਣਾਸਠ ਨੂੰ ਵੀ ਆ ਗਰਮ ਮਸਾਲਾ। ਜਿਹਨੂੰ ਜਿੰਨੀ ਕੁ ਹੈ ਲੋੜ ਆ ਉਨੀ ਕੁ ਲੈ ਜਾ ਸਕਦਾ। ਅਜੇ ਕਹਣਾ ਕੋਈ ਉਣਾਨਵੇਂ ਪੀ ਨੂੰ ਲੱਗਿਆ ਹੋਇਆ, ਕੋਈ ਨੜਿਨਵੇਂ ਪੀ ਨੂੰ, ਸਭ ਅਲੱਗ ਅਲੱਗ ਮਸਾਲੇ ਅਲੱਗ ਅਲੱਗ। ਮੇਥੀ ਪਾਊਡਰ ਉਣਾਨਵੇਂ ਪੀ ਨੂੰ ਲੱਗਿਆ ਵਾ, ਜਿੱਦਾਂ ਥੱਲੇ ਗਰਮ ਮਸਾਲਾ ਲੱਗਿਆ ਵਾ ਸੱਤ ਸੌ ਉਣਾਨਵੇਂ ਨੂੰ। ਇਹ ਹੈਗਾ ਜੀ ਇੱਕ ਕਿੱਲੋ ਆ। ਗਾਰਲਿਕ ਪਾਊਡਰ, ਗਾਰਲਿਕ ਪਾਊਡਰ ਲੱਗਿਆ ਵਾ ਛੇ ਸੌ ਉਣਾਨਵੇਂ।
ਜਿੰਜਰ ਪਾਊਡਰ।
ਸਾਰਾ ਮਾਲ ਮਿਲ ਜਾਂਦਾ ਔਰ ਫਾਲਕਨ ਦੇ ਵਿੱਚ ਐਵਰੀ ਆਈਟਮ ਤੁਸੀਂ ਲੈ ਸਕਦੇ। ਸਾਗ ਵਗੈਰਾ ਦੇ ਦੋ ਸੌ ਉਣਾਨਵੇਂ ਨੂੰ ਸਾਗ ਦਾ ਡੱਬਾ, ਸਾਗ ਪਤਾ ਨਹੀਂ ਲੈਣਾ। ਐਵਰੀ ਆਈਟਮ, ਜਿਹੜੀ ਮਰਜ਼ੀ ਸੌਸ ਲੈ ਲਓ
ਹਮ ਇੰਡੀਆ ਵੀ ਨਹੀਂ ਆਉਂਦਾ।
ਤਿੰਨ ਸੌ ਵੀਹ ਨੂੰ ਆ। ਇੰਨੀਆਂ ਸੌਸਾਂ, ਸਪਾਈਸੀ ਗਾਰਲਿਕ ਸੌਸ ਜਿੰਨੀਆਂ, garlic mayo, burger sauce, spicy, ਮੈਨੂੰ ਨਹੀਂ ਲੱਗਦਾ ਵੀ ਇੰਨੀਆਂ ਮੈਂ ਕਿਸੇ ਇੱਕ ਜਗ੍ਹਾ 'ਚ, ਇੱਕ ਮਾਰਕੀਟ 'ਚ, ਇੰਡੀਆ ਕਿਸੇ ਸ਼ਾਪ 'ਤੇ ਦੇਖਿਆ ਹੋਣੀ। ਮੈਂ ਇੰਡੀਆ ਦੀ ਗੱਲ ਕਰਦਾ, ਜਿਹੜੀਆਂ ਆਮ ਸ਼ਾਪਾਂ ਉਹਨਾਂ 'ਤੇ ਵੀ, ਯਾਨੀ ਕਿ ਇੱਕ 'ਚ ਨਹੀਂ ਹੋਣੀਆਂ ਇੰਨੀਆਂ। Chilli sauce, chilli sauce, extra head tamarind, mayonnaise, garlic mayo, garlic sauce, hot stuff, peri peri, ਪਤਾ ਨਹੀਂ ਕਿੰਨੀਆਂ ਤਰ੍ਹਾਂ ਦੀਆਂ ਆ ਸਾਰੀਆਂ ਸੌਸਾਂ ਹੀ ਸੌਸਾਂ ਪਈਆਂ ਆ ਇੱਧਰਲੀ ਲਾਈਨ 'ਚ ਸਾਰੇ।
ਆ ਮੇਰੇ ਦੂਜੇ ਪਾਸੇ ਇੱਧਰ ਸਾਰੇ ਜੂਸ ਪਏ ਨੇ ਇੱਕ ਸੌ ਵੀਹ ਨੂੰ। ਅੱਗੇ ਅਚਾਰ ਆ ਗਏ ਜੀ।
ਹਾਂਜੀ।
ਹਾਂ, ਅੱਗੇ ਸਾਰੇ ਅਚਾਰ ਆ ਗਏ ਜੀ। ਅਚਾਰ mango pickle, brinjal pickle, sweet lime pickle, ਹਰ ਤਰ੍ਹਾਂ ਦਾ ਅਚਾਰ ਵੀ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ। ਅਚਾਰਾਂ ਦੀ ਵੈਰਾਈਟੀ ਇੰਨੀ ਆ ਵੀ ਇਹ ਵੀ ਮੈਂ ਇਹੀ ਕਹੂੰਗਾ ਵੀ ਬਹੁਤ ਜ਼ਿਆਦਾ ਵੈਰਾਈਟੀ ਹੈ, ਇੱਕ ਨਹੀਂ ਸੈਂਕੜੇ ਦੀ ਤਾਦਾਦ ਦੇ ਵਿੱਚ ਵੀ ਜਿਹੜੀ ਮੂੰਹ ਤੇ ਨਾਮ ਲਓ ਵੀ ਕਿਹੜੀ ਚੀਜ਼ ਦਾ ਅਚਾਰ ਚਾਹੀਦਾ, ਉੱਥੇ ਉਹੀ ਮਿਲੂਗਾ। ਆ ਹੁਣ ਚੁੰਡੂ ਆ ਕਿਆ ਹੁੰਦਾ ਚੁੰਡੂ? ਆ ਲੈ ਚੁੰਡੂ, ਚੁੰਡੂ ਪਿਕਲ
ਇਹ ਮੈਂਗੋ ਦਾ ਉਹ ਹੁੰਦਾ ਵਾ, ਚਟਨੀ ਹੁੰਦਾ।
ਹੈ ਨਾ।
ਮੈਂਗੋ ਚਟਨੀ।
ਆ ਗੁੰਡਾ ਜਿਹੜਾ ਆਪਾਂ ਲੈ ਕੇ ਆਏ ਤੇ ਗੁੰਦੇ ਦਾ ਅਚਾਰ, ਇੱਕ ਵਾਰ ਗੁੰਦਾ ਨਹੀਂ ਤੇ ਲੈ ਕੇ ਆਇਆ।
ਯਾ।
ਇਹ ਗੁੰਦੇ ਦਾ ਅਚਾਰ, ਆਮਲੇ ਦਾ ਅਚਾਰ, ਗ੍ਰੀਨ ਚਿੱਲੀ ਦਾ ਅਚਾਰ, ਹਰ ਤਰ੍ਹਾਂ ਦਾ ਅਚਾਰ। ਨੜਿੰਨਵੇਂ ਪੀ ਨੂੰ ਲੱਗੀ ਵੇ ਸ਼ੂਗਰ। ਇੱਧਰ ਸਾਰੇ ਆਇਲ ਆ ਗਏ, ਸਰੋਂ ਦਾ ਤੇਲ ਹਨਾ, ਮਸਟਰਡ ਆਇਲ ਹੈ ਨਾ, ਮਸਟਰਡ ਆਇਲ ਪਿਆ ਥੱਲੇ, ਦੂਜੇ ਆਇਲ ਵੀ ਪਏ ਆ ਜਿੱਦਾਂ। ਉਹ ਤੋਂ ਬਾਅਦ ਓਲੀਵ ਆਇਲ ਵੀ ਪਿਆ ਅਠਾਰਾਂ ਪੱਚੀ ਨੂੰ, ਅੱਠ ਨੜਿੰਨਵੇਂ ਨੂੰ। ਕੋਕੋਨਟ ਆਇਲ ਪਿਆ, ਸਭ ਤਰ੍ਹਾਂ ਦੇ ਆਇਲ ਪਏ ਆ। ਇਸ ਤਰ੍ਹਾਂ ਦਾ ਮਾਲ ਆ ਇੱਧਰ। ਐ ਤਾਂ ਪਾਸਤੇ ਵੀ ਰੱਖੇ ਹੋਏ ਆ। ਆ ਗਿਆ ਨੂਡਲਸ, ਨੂਡਲ ਦਾ ਰੇਟ ਆ ਬੜੇ ਪੈਕਟ ਦਾ ਦੋ ਸੌ ਉਨੱਤਰ ਆ ਇਹਦਾ।
ਵੈਰਾਈਟੀ ਆ।
ਮੈਗੀਆਂ ਤੇਰੇ ਬਹੁਤ ਤਰ੍ਹਾਂ ਦੀ ਵੈਰਾਈਟੀ ਆ, ਇੱਕ ਇੱਕ ਸੌ ਵੀਹ ਦੀਆਂ ਚਾਰ ਮਿਲ ਜਾਂਦੀਆਂ ਆ। ਸਾਰੀਆਂ ਨੂਡਲ ਅਲੱਗ-ਅਲੱਗ ਤਰ੍ਹਾਂ ਦੀਆਂ ਪਈਆਂ, ਇਕੱਲੀ ਇੱਕ ਮੈਗੀ ਵਾਲਾ ਹੀ ਨਹੀਂ, ਹੋਰ ਵੀ ਤਰ੍ਹਾਂ ਦੀਆਂ ਮਿਲ ਜਾਂਦੀਆਂ ਸਾਰੀ। ਸਫੋਲਾ ਮਸਾਲਾ, ਇਹ ਕਿਹੜਾ ਸਫੋਲਾ ਮਸਾਲਾ?
ਨਹੀਂ, ਓਟਸ ਨਹੀਂ ਹੁੰਦੇ ਉਹ ਫਰਾ ਉਹ।
ਅੱਛਾ ਅੱਛਾ ਅੱਛਾ, Okay okay. ਆ ਇੰਡੀਆ ਵਾਲਾ ਕਿਸਾਨ ਜੈਮ ਪਿਆ ਤਿੰਨ ਸੌ ਵੀਹ ਨੂੰ। ਪਰ ਇੰਡੀਆ ਦੇ ਮੁਕਾਬਲੇ ਨਹੀਂ ਰੇਟ ਹੋਣਗੇ, ਕਿਉਂਕਿ ਇੰਡੀਆ ਇੰਡੀਆ ਦੇ ਹਿਸਾਬ ਨਾਲ ਸਮਾਨ ਮਿਲਦਾ, ਉਰੇ ਉਰੇ ਦੇ ਹਿਸਾਬ ਨਾਲ ਮਿਲਦਾ। ਜੇ ਤੁਸੀਂ ਕਹੋਗੇ ਕਿਸਾਨ ਜੈਮ ਉੱਥੇ ਤਿੰਨ ਸੌ ਵੀਹ ਦਾ ਨਹੀਂ ਹੋ ਸਕਦਾ, ਹਾਂ ਨਹੀਂ ਹੋ ਸਕਦਾ, ਪਰ ਇੱਥੇ ਦੇ ਹਿਸਾਬ ਨਾਲ ਜਾਣੀ ਸਭ ਕੁਝ ਮਿਲਦਾ ਉਰੇ। ਹੋਰ ਮਾਰਕੀਟਾਂ ਦੇ ਵਿੱਚ ਇਹ ਮਹਿੰਗਾ ਹੋਊਗਾ ਸਮਾਨ, ਇੱਥੇ ਪਰ ਸਾਨੂੰ ਜਾਇਜ਼ ਪ੍ਰਾਈਸ ਨਾਲ ਮਿਲ ਜੂਗਾ। ਲਓ ਜੀ, ਇੱਕ ਸਾਈਡ ਤੇ ਬਿਸਕੁਟ ਆ ਸਾਰੇ ਸਿਰੇ ਤੱਕ, ਤੇ ਇੱਕ ਸਾਈਡ ਤੇ ਹੈਗੀ ਕਾਸਮੈਟਿਕ ਸਾਰਾ। ਤੇ ਇੱਧਰਲੇ ਪਾਸੇ ਹੈਗੇ ਆ ਜੀ ਬਿਸਕਟ। ਲੈ ਪਾਰਲੇ ਜੀ ਵੀ ਪਿਆ,
ਫੋਨ ਤੇ ਅੱਠ।
ਪਾਰਲੇ ਜੀ ਪਾਉਂਡ ਦੇ ਅੱਠ, ਮਤਲਬ ਕਿ ਸੌ ਰੁਪਈਏ ਦੇ ਅੱਠ। ਕਿਉਂਕਿ ਇੰਡੀਆ ਮੈਨੂੰ ਲੱਗਦਾ ਵੀਹ, ਇੰਡੀਆ ਕਿੰਨੇ ਦਾ, ਦਸਾਂ ਦਾ ਇਹ ਹੁਣ ਇੰਡੀਆ ਪਤਾ ਨਹੀਂ ਇਹ ਕਿੰਨੇ ਦਾ, ਦਸ ਦਾ ਆ, ਪੰਦਰਾਂ ਕਿੰਨੇ ਦਾ ਵੀ ਆ, ਪਰ ਉਰੇ ਸੌ ਪਾਉਂਡ ਦੇ ਸੌ ਰੁਪਈਏ ਦੇ ਅੱਠ ਹੋ ਗਏ ਇੱਕ ਦਿਨ, ਪਾਉਂਡ ਦੇ ਅੱਠ। ਪਾਰਲੇ ਜੀ ਦੀਆਂ ਸਾਰੀਆਂ ਆਈਟਮਾਂ ਮਿਲਦੀਆਂ ਉਰੇ, ਜਿਹੜੀ ਮਰਜ਼ੀ ਤੁਸੀਂ ਲੈ ਸਕਦੇ ਹੋ। ਆਹ ਦੇਖੋ ਪਾਰਲੇ ਜੀ ਆ, ਸਾਰਾ ਪਾਰਲੇ ਜੀ ਪਿਆ।
ਪਾਰਲੇ ਆ ਵੀ ਅੱਗੇ ਹੋਰ ਕੋਈ ਪਾਰਲੇ ਜੀ ਆ ਗਿਆ, ਕਰੈਕ ਜੈਕ ਆ ਗਏ। ਆ ਕਰੈਕ ਜੈਕ ਪਏ ਆ ਪਾਰਲੇ ਜੀ ਦੇ, ਇਹ ਇੱਕ ਵੀਹ ਦੇ ਚਾਰ ਨਾ। ਆਹ ਸਭ ਮਾਲ ਬਿਸਕੁਟ ਹੀ ਬਿਸਕੁਟ ਪਿਆ ਸਿਰੇ ਤੇ ਸਿਰੇ ਤੱਕ, ਉਹ ਸਿਰੇ ਤੱਕ ਬਿਸਕੁਟ ਹਰ ਤਰ੍ਹਾਂ ਦਾ। ਪੰਜਾਬੀ ਕੁਕੀਜ਼ ਵੀ ਮਿਲ ਜਾਂਦੇ ਆ, ਦੇਖੋ ਨਾ, ਪੰਜਾਬੀ ਕੁਕੀ, ਪੰਜਾਬੀ ਬਿਸਕੁਟ ਤਿੰਨ ਸੌ ਨੜਿੰਨਵੇਂ ਨੂੰ, ਅਹ ਜਿਹਨੂੰ ਆਪਾਂ ਕਹਿੰਦੇ ਨੇ ਪੀਪੇ ਵਾਲੇ, ਯਾਨੀ ਕਿ ਪੀਪੇ ਵਾਲੇ ਤਾਂ ਨਹੀਂ ਪਰ ਤਕਰੀਬਨ ਸੇਮ ਜਿਹੇ ਹੀ ਆ। ਆਹ ਦੁਬਈ ਬਿਸਕੁਟ ਦੋ ਸੌ ਵੀਹ ਨੂੰ। ਹੂੰ ਆ ਕਿਹੜੇ ਨੇ? ਉਹ ਹਾਂ, ਕੋਕੋਨਟ ਵਾਲੇ ਹਨਾ, ਇੱਕ ਸੌ ਉਨੰਤਰ ਨੂੰ।
ਸਵਾਦ ਹੋ ਸਕਦੇ ਨੇ।
ਹਾਂ, ਬਾਰਾਂ ਦਾ ਪੈਕ।
ਹਾਂ।
ਆਹ ਦੇਖ, ਇੱਕ ਪੂਰੀ ਪੈਕਿੰਗ ਇੱਕ ਸੌ ਉਨੰਤਰ ਨੂੰ, ਬਾਰਾਂ ਬਾਰਾਂ ਦੇ ਪੀਸ ਆ, ਇੱਕ ਦੇ ਵਿੱਚ ਬਾਰਾਂ ਬਾਰਾਂ ਹੈ। ਕਰਨੇ ਟਰਾਈ? ਲੈ ਲਾ ਇੱਕ, let's try. Coconut biscuit ਖਾ ਕੇ ਦੇਖੋ ਕਿੱਦਾਂ ਦਾ ਹੁੰਦਾ। ਹਾਂ ਲੈ, ਹਾਜਮੋਲਾ ਪਿਆ, ਹਾਜਮੋਲਾ ਇੱਕ ਸੌ ਵੀਹ ਨੂੰ। ਕਿੰਨੇ ਤਰ੍ਹਾਂ ਦਾ ਪਿਆ? ਦੋ ਤਰ੍ਹਾਂ ਦਾ, ਤਿੰਨ ਤਰ੍ਹਾਂ ਦਾ, ਇਮਲੀ ਪੁਦੀਨੇ ਵਾਲਾ ਵੀ ਪਿਆ, ਚਾਰ ਇੱਕ ਸੌ ਵੀਹ ਨੂੰ। ਬਾਕੀ ਆ ਸਾਰੇ ਇੰਡੀਆ ਦੇ ਆਮਲੇ ਉਂਗਲਾ ਆਇਲ ਜਿਹੜੇ ਬਾਟਿਕਾ ਬੂਟਿਕਾ, ਸੌਰੀ ਬੂਟਿਕਾ ਕਹਿਤਾ ਸੀਗਾ, ਵਾਟਿਕਾ ਵਾਲੇ ਸ਼ੈਂਪੂ, ਆਮਲਾ ਸ਼ੈਂਪੂ, ਇਹ ਸਾਰੇ ਇੰਡੀਆ ਵਾਲੇ ਸ਼ੈਂਪੂ ਉਰੇ ਮਿਲ ਸਕਦੇ ਆ ਤੁਹਾਨੂੰ, ਸਾਰੇ ਮਿਲਦੇ ਆ। ਆ ਦੇਖੋ ਕਿੰਨੇ- ਟੌਫੀਆਂ ਵੀ ਮਿਲ ਜਾਂਦੀਆਂ ਉਰੇ, ਪਾਨ ਪਸੰਦ ਆ, ਪਾਨ ਪਸੰਦ ਜਿਹੜੀ ਉਹ ਜਾਣੀ ਕਿ ਉੱਦਾਂ ਦੀ ਪਾਨ ਪਸੰਦ ਆ, ਪਾਨ ਹਜਮ ਦੋ ਸੌ ਉਣਾਨਵੇਂ ਨੂੰ। ਆਹ ਆ ਵੀ ਕੈਂਡੀਆਂ ਇੰਡੀਆ ਵਾਲੀਆਂ ਆਈਆਂ, ਹਾਜਮੋਲਾ ਕੈਂਡੀ ਦੋ ਸੌ ਨੜਿੰਨਵੇਂ। ਇੰਡੀਆ ਵਾਲਾ ਤਾਂ ਹਰ ਆਈਟਮ ਆ ਇੰਡੀਆ ਦੀ ਆ। ਕਿਆ
ਇੰਡੀਆ ਆਉਂਦੀ ਹੁੰਦੀ ਸੀ ਉਹ ਟੌਫੀ।
ਹਾਂ, ਛੋਟੀਆਂ ਟੌਫੀ ਟੌਫੀਆਂ ਇਹੋ ਜਿਹੀਆਂ ਬਹੁਤ ਆਉਂਦੀਆਂ। ਇੰਡੀਆ ਵਾਲੀਆਂ ਸਾਰੀਆਂ ਟੌਫੀਆਂ ਵੀ ਪਈਆਂ ਉਰੇ, ਦੇਖ ਲੈ। ਆ ਦੇਖ, ਜਿਹੜੀ ਵਿਆਹਾਂ 'ਚ ਹੁੰਦੀਆਂ ਮਿੱਠੀਆਂ ਪਕੌੜੀਆਂ, ਸਵੀਟ ਕੈਂਡੀ, ਉਹ ਵੀ ਪਈਆਂ ਉਰੇ ਉਨਾਸੀ ਪੀ ਨੂੰ। ਆ ਦੇਖੋ, ਆ ਇੰਡੀਆ ਆਂਦੇ ਹੁੰਦੇ ਸੀਗੇ ਸਪੌਂਗਲ ਸਪਾਈਸ ਹਨਾ, ਆ ਸਾਰੇ ਇੰਡੀਆ ਆਂਦਾ ਸਮਾਨ। ਇਹੋ ਜਿਹੇ ਇਹੋ ਜਿਹੇ ਕੇਕ ਜੇ ਇੰਡੀਆ ਵਾਲੇ, ਆ ਵੀ ਆ ਕੇਕ ਇੰਡੀਆ ਵਾਲੇ ਸਭ ਬਲੇ।
ਸਾਰਿਆਂ ਦੇ ਫੇਵਰੇਟ ਰੋਲ, ਕਰੀਮ ਰੋਲ।
ਹਾਂ ਦੇ ਸਪਰਿੰਗ, ਇਹ ਸਪਰਿੰਗ ਰੋਲ ਨਹੀਂ ਹੈਗੇ? ਹਾਂ, ਕਰੀਮ ਰੋਲ, ਸੌਰੀ। ਆ ਦੇਖੋ ਕਰੀਮ ਰੋਲ ਪਏ ਇੰਡੀਆ ਵਾਲੇ ਇੱਕ ਸੌ ਨੜਿੰਨਵੇਂ ਨੂੰ। ਮਾਰਕੀਟ ਦੇ ਵਿੱਚ ਆ ਕੇ ਨਾ ਜਿਹੜੀ ਮਰਜ਼ੀ ਤੁਸੀਂ ਇੰਡੀਆ ਦੀ ਆਈਟਮ ਲੈ ਲਓ, ਜਾਣੀ ਕਿ ਇੰਡੀਆ ਦੀ ਹਰ ਤਰ੍ਹਾਂ ਦਾ ਨਮਕੀਨ, ਭੁਜੀਆ, ਇਹ ਐਦਾਂ ਦਾ ਸਮਾਨ, ਬਿਸਕੁਟ, ਕੇਕ, ਸਾਰਾ ਕੁਝ ਮਿਲ ਜਾਂਦਾ ਆ। ਨਵਰਤਨ ਆ, ਸਾਰਾ ਨਵਰਤਨ
ਰਸ ਵੀ ਸਾਰੇ ਰਸ।
ਆ ਗਿਆ। ਹਾਂ ਲੈ, ਬ੍ਰਿਟਾਨੀਆ ਦੇ ਰਸ ਪਏ ਆ, ਬ੍ਰਿਟਾਨੀਆ ਦੇ ਰਸ ਇੱਕ ਸੌ ਉਣਾਨਵੇਂ ਨੂੰ। ਸਾਰਾ ਬ੍ਰਿਟਾਨੀਆ ਪਿਆ, ਮਾਰੀਓ ਪਿਆ। ਆ ਇੱਕ ਆਹ ਕਿਹੜੇ ਹੁੰਦੇ ਆ ਇੰਡੀਆ ਵਾਲੇ ਆ ਵੀ ਕੇਕ ਜੇ ਪੜ ਲਿੱਜਤ ਪਾਪੜ ਦੇਖ ਲਓ ਜੀ, ਇੰਡੀਆ ਦਾ ਲਿੱਜਤ ਪਾਪੜ। ਇਹ ਇੱਕ ਵੀਹ ਨੂੰ ਦੋ ਆ, ਜਾਣੀ ਕਿ ਸੱਠ ਪੀ ਨੂੰ ਆ ਇੱਕ। ਆਹ ਸਾਰੇ ਪਾਪੜੇ ਪਾਪੜ ਪਏ ਆ।
ਫੇਸ਼ੀਅਲ ਇੱਕ ਦਿਨ ਕਹਿੰਦਾ ਸੀ ਰੋਟੀ ਨਾਲ ਦੋ ਪੈਕ।
ਲੈ ਲਓ, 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 ਲਓ। ਪਾਪੜਾਂ ਦੀ ਉਰੇ ਇੰਨੀ ਵੈਰਾਈਟੀ ਆ। ਆ ਸਾਰੇ ਪਾਪੜੇ ਪਾਪੜ ਪਏ ਆ। ਮੈਂ ਤੁਹਾਨੂੰ ਪਿੱਛੇ ਕੈਮਰਾ ਮਾਰ ਕੇ ਦਿਖਾਣਾ, ਉਹ ਦੇਖੋ ਸਿਰੇ ਤੱਕ ਉੱਥੇ ਤੇ ਸਿਰੇ ਹੱਥ ਬਿਲਕੁਲ ਜਿਹੜੇ ਥੱਲੜੇ ਪਾਈ ਸੇ ਪਏ ਆ, ਸਾਰੇ ਪਾਪੜੇ ਪਾਪੜ ਪਏ ਆ।
ਹਾਂ, ਮੈਂ ਦੇਖਦੀ ਸੀ ਇੱਕ ਪਲੇਨ ਮਿਰਚ ਵਾਲਾ।
ਇੱਕ ਪਲੇ ਪਲੇਨ ਲੈ ਲਾ, ਮਿਰਚ ਵਾਲਾ ਲੈ ਲਾ, ਜਿਹੜਾ ਤੈਨੂੰ ਪੜ੍ਹ ਲਈ, ਉੱਪਰ ਉੱਪਰ ਲਿਖਿਆ ਵਾ ਹੋਊਗਾ ਪਲੇਨ ਤੇ ਮਿਰਚ ਵਾਲਾ। ਆ ਸਾਰੇ ਪਾਪੜ ਪਏ ਆ ਸਿਰੇ ਤੇ ਸਿਰੇ ਤੱਕ ਪਾਪੜ ਆ। ਉੱਪਰ ਵੀ ਸਾਰੇ ਪਾਪੜ ਆ, ਉਹਦੇ ਉੱਪਰ ਨਹੀਂ, ਜਾਣੀ ਕਿ ਥੱਲੜੀਆਂ ਦੋ ਤਿੰਨ ਲਾਈਨਾਂ ਇਹ ਸਾਰੀਆਂ ਪਾਪੜਾਂ ਦੀਆਂ। ਅੱਛਾ, ਸਾਰੇ ਫਲੇਵਰ, ਹਾਂ ਆ ਦੇਖੋ ਸਾਰੇ ਫਲੇਵਰ, ਫਲੇਵਰ ਕਿੰਨੇ ਤਰ੍ਹਾਂ ਦੇ ਫਲੇਵਰ ਪਏ ਆ।
ਇਹਦਾ ਵਨੀਲਾ, ਰੋਜ਼।
ਫੂਡ ਫਲੇਵਰ ਹੋਣੇ ਆ ਨਾ ਇਹ ਸਾਰੇ।
ਹਾਂ,
ਫੂਡ ਕਲਰ ਕਿੰਨੇ ਤਰ੍ਹਾਂ ਦਾ ਪਿਆ, ਮਾਈ ਗੋਡ।
ਆ ਸਟ੍ਰਾਬੇਰੀ ਆ, ਲੈਮਨ।
ਆ ਦੇਖ ਲਓ ਉੱਪਰ ਦੇ ਉੱਪਰ ਤੱਕ ਹਰ ਹਰ ਤਰ੍ਹਾਂ ਦਾ ਚਾਲੀ ਪੀ ਨੂੰ ਆ, ਸਾਰੇ ਕਲਰ ਚਾਲੀ ਪੀ ਨੂੰ ਲੱਗੇ ਹੋਏ ਆ।
ਹਮ ਆ ਲੈਚੀ ਵਾਲਾ।
ਹੈਂ, ਹਾਂ, ਕਾਰਡੇਮਮ ਫਲਾਵਰ ਇਹ ਵੀ ਪਿਆ ਚਾਲੀ ਪੀ ਨੂੰ।
ਲੈਚੀ, ਗ੍ਰੀਨ ਲੈਚੀ। ਆ ਉੱਪਰ ਫੂਡ ਕਲਰ ਆ, ਆ ਫਲੇਵਰ।
ਹੂੰ ਕਲਰ ਔਰ ਫੂਡ ਫਲੇਵਰ। ਲਓ ਜੀ, ਇੱਧਰ ਆ ਗਿਆ ਜੀ ਨਮਕੀਨ, ਪੰਜਾਬੀ, ਸੌਰੀ ਪੰਜਾਬੀ ਕਹਤਾ, ਆਪਣਾ ਇੰਡੀਅਨ ਨਮਕੀਨ, ਹਰ ਤਰ੍ਹਾਂ ਦਾ ਨਮਕੀਨ ਪਿਆ। ਇਹ ਇੰਡੀਆ ਦੀਆਂ ਕੰਪਨੀਆਂ ਕੁਛ ਕੁਛ ਇਹਨਾਂ ਦੀਆਂ ਇੱਥੇ ਦੀ ਲੋਕਲ ਵੀ ਹੋਣਗੀਆਂ। ਆ ਹੁਣ ਐ ਨਹੀਂ ਪਤਾ ਮੈਨੂੰ ਜੈਮਨ ਕੰਪਨੀ ਇੰਡੀਆ ਦੀ ਹੈ ਕਿ ਇੱਥੇ ਦੀ ਹੈ। ਆਹ ਸਾਰਾ ਮਾਲ ਜੈਮਨ ਦਾ ਪਿਆ। ਇੱਧਰ ਫਰਿੱਜਾਂ ਦਾ ਮਾਲ ਪਿਆ, ਫਰੋਜ਼ਨ ਮਾਲ ਪਿਆ ਸਾਰਾ, ਪਾਤੜਾ ਪੂਤਰਾ ਜੋ ਵੀ ਹੈਗੀਆਂ ਸਬਜ਼ੀਆਂ ਸਾਰੀਆਂ ਫਰੋਜ਼ਨ ਕਰੀਆਂ ਵੀਆਂ। ਆ ਸਾਰੇ ਸਮੋਸੇ ਪਏ ਆ ਫਰੋਜ਼ਨ, ਆ ਸਭ ਫਰੋਜ਼ਨ ਮਾਲ ਆ। ਚਿਕਨ ਵੀ ਆਇਆ ਤਾਂ ਉਰੇ, ਚਿਕਨ ਚਿਕਨ ਦਾ ਚਿਕਨ ਦਾ ਸਮਾਨ ਪਿਆ ਸਾਰਾ ਫਰੋਜ਼ਨ ਚਿਕਨ। ਆ ਗਿਆ ਜੀ,
ਇਹ ਮੱਕੀ ਦੇ ਹੁੰਦੇ ਨਮਕੀਨ।
ਹਾਂ ਨਮਕੀਨ ਮੱਕੀ ਕੌਰਨ ਸਨੈਕਸ ਪਿਆ ਲੈ ਇੰਡੀਆ ਦਾ, ਜਿਹੜੇ ਮੱਕੀ ਦੇ ਦਾਣੇ ਜਿਹੇ ਹੁੰਦੇ ਭੁੰਨੇ ਵੇ, ਉਹ ਵੀ ਉਰੇ ਮਿਲਦਾ।
ਹਾਂ
ਇੱਕ ਸੌ ਉਨਾਸੀ ਨੂੰ ਲੱਗਿਆ ਵਾ।
ਹਾਂ।
ਉਹ ਤਾਂ ਖੋਆ ਬਰਫੀ ਪਈ ਆ, ਨਾਲੇ ਤਾਂ ਮੋਤੀ ਚੂਰ ਦੇ ਲੱਡੂ ਵੀ ਪਏ ਆ, ਗਾਜਰ ਹਲਵਾ ਪਿਆ ਚਾਰ ਸੌ ਉਨੰਜਾ ਨੂੰ, ਮੋਤੀ ਚੂਰ ਦੇ ਲੱਡੂ ਪਏ ਆ। ਲੈ ਕੇਸਰ ਪੇੜਾ ਪਿਆ ਚਾਰ ਸੌ ਉਨੰਜਾ ਨੂੰ। ਲਓ ਜੀ, ਰਸ ਮਲਾਈ ਪਈ ਆ। ਹੈਪੀ ਦੀਵਾਲੀ, ਇਹ ਦੀਵਾਲੀ ਨਾ ਹੈਪੀ ਹਲਵਾਈ, ਮੈਂ ਕਿਹਾ ਕਿਤੇ ਲਿਖਿਆ ਹੋਇਆ ਹੈਪੀ ਦੀਵਾਲੀ। ਇਹਨਾਂ ਨੇ ਨਾ ਫਰਿੱਜ ਵੀ ਲਾਏ ਹੋਏ ਆ, ਫਰਿੱਜਾਂ ਦੇ ਵਿੱਚ ਸਾਰਾ ਫਰੋਜ਼ਨ ਮਾਲ ਲਿਖਿਆ ਵਾ, ਤੇ ਜਿਹਦੇ 'ਚ ਫਿਸ਼ ਵਗੈਰਾ ਮਿਲ ਜੂਗੀ ਤੁਹਾਨੂੰ, ਚਿਕਨ ਵਗੈਰਾ ਮਿਲ ਜੂਗਾ, ਕਬਾਬ ਵਗੈਰਾ ਮਿਲ ਜੂਗਾ। ਫਿਸ਼ ਲੱਗੀ ਵੀ ਆ ਸਾਰੀ, ਕਿਉਂਕਿ ਉਰੇ ਗੁਜਰਾਤ ਆਪਣਾ ਦਮਨ ਕਮਿਊਨਿਟੀ, ਗੁਜਰਾਤੀ ਕਮਿਊਨਿਟੀ ਬਹੁਤ ਜਿਹੜੇ ਫਿਸ਼ ਮੱਛੀ ਵਗੈਰਾ ਖਾਂਦੇ ਆ ਨਾ, ਉਹ ਸਾਰਾ ਤਰ੍ਹਾਂ ਦੀ ਮੱਛੀ ਹੈਗੀ ਆ। ਕਬਾਬ, ਚਿਕਨ ਕਬਾਬ ਪਿਆ, ਪ੍ਰੌਨਸ ਪਏ ਆ ਸਭ, ਸਮੋਸਾ ਪਿਆ ਫਰੋਜ਼ਨ। ਦੇ ਵਿੱਚ ਨਾ ਸਬਜ਼ੀਆਂ ਵੀ ਹੋਰਾਂ ਮਾਰਕੀਟਾਂ ਨਾਲੋਂ ਸਸਤੀਆਂ ਮਿਲ ਜਾਂਦੀਆਂ। ਵੈਸੇ ਤਾਂ ਇੰਨੀ ਵੈਰਾਈਟੀ ਸਬਜ਼ੀ ਦੀ ਕਿਤੇ ਮਿਲਦੀ ਨਹੀਂ, ਪਰ ਇੱਥੇ ਸਬਜ਼ੀ ਦੀ ਵੈਰਾਈਟੀ ਵੀ ਬਹੁਤ ਆ ਤੇ ਹਰ ਤਰ੍ਹਾਂ ਦੀ ਸਬਜ਼ੀ ਵੀ ਮਿਲ ਜਾਂਦੀ।
ਇੱਧਰ ਹੋ ਗਏ ਪਿਆਜ਼ ਵਗੈਰਾ।
ਇੱਧਰਲੇ ਪਾਸੇ ਹੈਗਾ ਅਦਰਕ, ਬੜੀਆਂ ਬੜੀਆਂ ਪੈਕਿੰਗਾਂ ਪਈਆਂ ਅਦਰਕ ਦੀਆਂ। ਆ ਦੇਖੋ ਪੂਰਾ ਸੈਕਸ਼ਨ, ਮੈਂ ਤੁਹਾਨੂੰ ਇੱਕ ਵਾਰ ਘੁਮਾ ਦੇਵਾਂ, ਇਹ ਪੂਰਾ ਸੈਕਸ਼ਨ ਸਬਜ਼ੀ ਦਾ ਉਹ ਸਿਰੇ ਤੱਕ। ਇੰਨੀ ਬੜੀ ਛੋਟੀ ਛੋਟੀ ਦੁਕਾਨਾਂ ਹੁੰਦੀਆਂ ਵੈਸੇ ਤਾਂ, ਇਹ ਇੱਕ ਪੂਰਾ ਇੱਕ ਮੈਂ ਕਹਿੰਦਾ ਪੰਜ ਚਾਰ ਦੁਕਾਨਾਂ 'ਚ ਵੀ ਇੰਨਾ ਮਾਲ ਨਹੀਂ ਹੁੰਦਾ ਹੋਣਾ ਜਿੰਨਾ ਉਰੇ ਇਕੱਲੀ ਇੱਕ ਪਾਸੇ ਪਿਆ ਸਬਜ਼ੀ ਦਾ ਮਾਲ ਸਿਰਫ। ਆ ਸਾਰੀ ਸਬਜ਼ੀ ਉਹ ਸਬਜ਼ੀ ਪਈ ਹੈ। ਲੈ ਗੰਢੇ, ਗੰਢਿਆਂ ਦਾ ਕਿਆ ਪ੍ਰਾਈਸ ਹੈ? ਦੋ ਸੌ ਉਣਾਸੀ ਨੂੰ ਚਾਰ ਕਿਲੋ।
ਨਹੀਂ, ਕਿੰਨੇ
ਗਿੱਲੇ ਨਹੀਂ, ਸੁੱਕੇ ਲੈ ਬਾਈ। ਆਹ ਤਾਂ ਬੜਾ ਬੜੀ ਆ ਤਾਂ ਬਹੁਤ ਪੈਕਿੰਗ ਐਡੇ ਕਹਿੰਦੇ ਆਪਾਂ ਆਪਣਾ ਕਿਹੜੇ ਗਿੱਲੇ ਆ ਇਹ ਸਾਰੇ।
ਜਿਹੜੇ ਉਹ ਨਹੀਂ ਹੋ ਜਾਂਦੇ ਪਿਆਜ਼ ਖਾਣ ਨੂੰ ਨਹੀਂ ਵਧੀਆ ਹੁੰਦੇ, ਉਹ ਵਿੱਚ ਇੱਕ ਪੇਪਰ ਉਹ ਹੁੰਦਾ ਪੀਸ ਜਿਹਾ।
ਹਾਂ, ਟਮਾਟਰ ਇੱਕ ਸੌ ਉਣਾਸੀ ਨੂੰ ਲੱਗੇ ਹੋਏ। ਇੱਧਰ ਸਾਰਾ ਪਾਸੇ ਇਹ ਹੈਗਾ ਬਤਾਊਂ, ਆ ਬੈਂਗਣ ਨੱਬੇ, ਬੈਂਗਣੀ ਨੜਿੰਨਵੇਂ ਪੀ ਨੂੰ।
ਹਮ ਬੈਂਗਣ
ਨਾਰੀਅਲ ਪਿਆ, ਪਿਆਜ਼ ਪਿਆ, ਨਾਰੀਅਲ ਨਾਰੀਅਲ ਪਿਆ ਸਾਰਾ।
ਵੀ ਸੋਹਣਾ।
ਉਹ ਵੈਰੀ ਗੁੱਡ। ਛੱਲੀ, ਛੱਲੀ ਵੀ ਹੈ ਭਈਆ, ਛੱਲੀ ਸਵੀਟ ਕੋਰਨ ਇਹ ਇੱਕ ਸੌ ਉਣਾਸੀ ਦੀ ਦੋ ਆ। ਛੱਲੀ ਲੈ ਜਾਓ ਤੇ ਭੁੰਨ ਕੇ ਖਾਓ। ਹੂੰ, ਇਹ ਤਾਂ ਇੰਡੀਆ ਵਾਲਾ ਲੱਗਦਾ ਖੀਰਾ ਹਨਾ, ਇੰਡੀਆ ਵਾਲਾ ਖੀਰਾ। ਮਿਰਚਾਂ, ਕੱਚਾ ਅੰਬ,
ਆਪਾਂ ਲੌਕੀ ਲੈਣੀ ਆ ਹਨਾ?
ਕੱਚੇ ਅੰਬ ਵੀ ਪਏ ਆ। ਲੌਕੀ ਹੈਗੀ
ਦੋ ਦੋ ਲੈ ਲਵਾਂ।
ਸੱਤ ਦੋ ਸੌ ਉਨਾਸੀ ਨੂੰ ਦੋ ਲੱਗੀਆਂ ਹੋਈਆਂ। ਟੰਡੋਰੀ, ਮਿਰਚਾਂ, ਭਿੰਡੀ, ਭਿੰਡੀ ਦਾ ਪ੍ਰਾਈਸ ਹੈਗਾ ਤਿੰਨ ਸੌ ਨੜਿੰਨਵੇਂ। ਕਰੇਲੇ ਵੀ ਤਿੰਨ ਸੌ ਨੜਿੰਨਵੇਂ ਨੂੰ ਕਿਲੋ ਲੱਗੇ ਹੋਏ ਆ। ਸਭ ਮਿਰਚ ਸਬਜ਼ੀਆਂ ਸਬਜ਼ੀਆਂ ਲੱਗੀਆਂ ਹੋਈਆਂ ਦੇਖੋ। ਇਧਰ ਹੈਗਾ ਧਨੀਆ, ਮੇਥੀ, ਆਹ ਸੈਕਸ਼ਨ। ਇੱਥੇ ਇਸ ਮਾਰਕੀਟ ਦੇ ਵਿੱਚ ਮਿਲ ਸਾਰਾ ਕੁਝ ਜਾਂਦਾ, ਪਰ ਜੇ ਤੁਸੀਂ ਮੈਂ ਤੁਹਾਨੂੰ ਥੱਲੇ ਫਲੋਰ ਤੇ ਮਾਰ ਦੇਵਾਂ ਕੈਮਰਾ, ਫਿਰ ਤੁਸੀਂ ਕਹੋਗੇ ਇੱਥੇ ਸਬਜ਼ੀ ਨਹੀਂ ਖਰੀਦਣੀ ਚਾਹੀਦੀ, ਕਿਉਂਕਿ ਐਡੀ ਬੜੀ ਮਾਰਕੀਟ ਆ, ਸਮਾਨ ਥੱਲੇ ਗਿਰਦਾ ਰਹਿੰਦਾ। ਪਰ ਇਹ ਮੈਨੂੰ ਲੱਗਦਾ ਸ਼ਾਮ ਸ਼ੂਮ ਨੂੰ ਇਹ ਚੱਕਦੇ ਆ, ਦਿਨ 'ਚ ਨਹੀਂ ਚੱਕਦੇ। ਇਸ ਕਰਕੇ ਮੈਂ ਥੱਲੇ ਫਲੋਰ ਤੇ ਨਹੀਂ ਮਾਰੂੰਗਾ, ਫਿਰ ਉਹ ਉੱਪਰ ਉੱਪਰ ਤੇ ਦਿਖਾਊਂਗਾ ਤੁਹਾਨੂੰ। ਇੱਕ ਪੰਜਾਹ ਨੂੰ ਦੋ ਗੁੱਛੀਆਂ ਲੱਗੀਆਂ ਹੋਈਆਂ। ਸਭ ਸਭ ਫਰੂਟ, ਫਰੂਟ ਦੀ ਉਰੇ ਬੇਕਦਰੀ ਕਦਰੀ ਬਹੁਤ ਹੁੰਦੀ ਹੈ। ਕਰੇਲੇ ਕਿੱਦਾਂ ਪਏ ਆ ਹਨਾ, ਉਹਦਾ ਕਰੇਲਾ। ਮੈਂ ਕਿਹਾ ਫਰੂਟ ਦੀ ਇੱਥੇ ਬੇਕਦਰੀ ਜੀ ਬਹੁਤ ਹੁੰਦੀ ਹੈ ਇਹਨਾਂ ਦੀ ਮਾਰਕੀਟ ਦੇ ਵਿੱਚ। ਹੈ ਹੀ ਇੰਨੀ ਬੜੀ ਮਾਰਕੀਟ, ਅੱਧਾ ਸਮਾਨ ਤਾਂ ਮੈਨੂੰ ਲੱਗਦਾ ਇਹਨਾਂ ਦਾ ਖਰਾਬ ਹੋ ਜਾਂਦਾ ਹੋਣਾ, ਇੰਨਾ ਮਾਲ ਪਿਆ ਇਹਨਾਂ ਕੋਲ। ਐਪਰੀਕੋਟ ਹੈ
ਬਹੁਤ ਪੋਲੇ ਆ।
ਬਹੁਤ ਪੋਲੇ ਆ, ਪੱਚੀ ਪੈਸੇ ਨੂੰ ਇੱਕ ਲੱਗਿਆ ਵਾ, ਇੱਕ ਰੁਪਈਏ ਦੇ ਪੰਜ ਲੱਗੇ ਵੇ ਆ। ਸਾਰਾ ਤਰਬੂਜ ਪਿਆ, ਚੱਕ ਲਓ ਤਰਬੂਜ, ਚੱਕ ਲਓ ਨਹੀਂ ਮਤਲਬ ਬਾਏ ਕਰ ਲਓ। ਮਿਰਚਾਂ, ਟਿੰਡੇ ਆ, ਟਿੰਡੋ ਪਰ ਬੜੀ ਮੋਟੀ ਰਹਿ ਗਈ ਯਾਰ ਇਹ ਤਾਂ, ਛੋਟੀ ਟਿੰਡੋ ਤਾਂ ਚੱਕ ਲਈ ਸਾਰੀ।
ਟਿੰਡੋ ਪਈ ਹੂੰ, ਪਰ ਛਿੱਲਿਆ ਹੋਇਆ ਵਾ, ਕਈ ਬਹੁਤ ਖਾਂਦੇ ਆ।
ਹਾਂ, ਇਹ ਪਹਾੜੀ ਜਿਮੀਂ ਦਾ ਕਹਿੰਦਾ, ਪਹਾੜੀ ਤਾਂ ਨਹੀਂ ਹੋਣਾ।
ਹੂੰ।
ਆਹ ਦੇਖ ਭਰਥਾ ਬਣਾਓ, ਤਰਬੂਜ, ਨਾਰੀਅਲ ਦੇਖੋ ਢਾਰੇ ਢੇਰ ਲੱਗਿਆ ਪਿਆ, ਹੁਣ ਸਾਉਣ ਚੱਲਦਾ, ਕਿਸੇ ਨੂੰ ਚਾਹੀਦਾ ਤਾਂ ਲੈ ਕੇ ਜਾ ਸਕਦਾ ਉਰੇ ਤੋਂ। ਤੇ ਦੇਖੋ ਪਾਨ ਦੇ ਪੱਤੇ ਪਰ ਹੋਏ ਹੋਏ ਆ।
ਐਨ ਸਾਫ ਆ ਨਾ, ਛੇਕਦੀ ਹੋਈ ਆ।
ਆ ਨੜਿਨਵੇਂ ਪੀ ਨੂੰ ਬੜੀ ਪੈਕ ਨੂਡਲਸ ਦੋ ਹੈ ਨਾ, ਸਸਤੀ ਮਾਰਕੀਟ। ਦੇਖੋ ਇਹਦਾ ਫਰੰਟ ਤੁਹਾਨੂੰ ਮੈਂ ਦਿਖਾਵਾਂ ਕਿੱਦਾਂ ਦਿਸਦੀ ਹੈ ਇੱਥੋਂ। ਹੈ ਚਾਰੇ ਪਾਸੇ ਨੂੰ, ਇੱਧਰਲੇ ਪਾਸੇ ਨੂੰ, ਇੱਧਰ ਨੂੰ ਵੀ ਇੰਨੀ, ਪਿਛਲੇ ਪਾਸੇ ਨੂੰ, ਪਿਛਲੇ ਪਾਸੇ ਨੂੰ ਵੀ ਇੰਨੀ। ਆਂਡੇ ਲੱਗੇ ਹੋਏ ਆ ਜੀ, ਆਂਡਿਆਂ ਦੇ ਅਲੱਗ-ਅਲੱਗ ਪ੍ਰਾਈਸ ਆ, ਪਰ ਕੋਈ ਚਾਰ ਸੌ ਉਣਾਨਵੇਂ ਨੂੰ ਆ, ਕੋਈ ਚਾਰ ਸੌ ਦਸ ਨੂੰ ਆ, ਕੋਈ ਤਿੰਨ ਸੌ ਉਣਾਨਵੇਂ ਨੂੰ ਆ, ਅਲੱਗ-ਅਲੱਗ ਪ੍ਰਾਈਸ, ਅਲੱਗ-ਅਲੱਗ ਸਾਈਜ਼ ਆ। ਆਂਡਾ ਹੀ ਆਂਡਾ ਪਿਆ ਸਾਰਾ ਇਹ।
ਆਪਣੇ ਕਾਹਦੇ ਕੰਮ ਆਉਣੇ ਆ ਆਹ।
ਕਿਆ ਦੋਸਤੋ, ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਨੂੰ ਨਾ ਇੰਡੀਅਨ ਸ਼ਾਪਾਂ ਤੋਂ ਹੀ ਮਿਲਦੀਆਂ, ਆਪਾਂ ਨੂੰ ਹੋਰ ਮਾਰਕੀਟਾਂ 'ਚੋਂ ਨਹੀਂ ਮਿਲਦੀਆਂ। ਇਸ ਕਰਕੇ ਮਹੀਨੇ 'ਚ ਇੱਕ ਅੱਧੀ ਵਾਰ ਤਾਂ ਇਹਨਾਂ ਸ਼ਾਪਾਂ 'ਤੇ ਆਉਣਾ ਹੀ ਪੈਂਦਾ। ਤੇ ਹੁਣ ਜੇ ਤੁਸੀਂ ਛੋਟੀਆਂ ਸ਼ਾਪਾਂ 'ਤੇ ਸਮਾਨ ਲਓਗੇ, ਉੱਥੇ ਤੁਹਾਨੂੰ ਮਹਿੰਗਾ ਮਿਲੂਗਾ। ਜੇ ਜਾਓਗੇ ਆਪਾਂ ਬੜੀ ਸ਼ਾਪ 'ਤੇ, ਕਿਸੇ ਇਸ ਤਰ੍ਹਾਂ ਦੀ ਸ਼ਾਪ 'ਤੇ, ਇੱਥੇ ਦੀ ਇੱਕ ਦੋ ਸ਼ਾਪਾਂ ਹੋਰ ਵੀ ਹੈਗੀਆਂ, ਪਰ ਉਹ ਇੰਨੀਆਂ ਬੜੀਆਂ ਨਹੀਂ ਹੈਗੀਆਂ। ਇਹ ਸਭ ਤੋਂ ਬੜੀ ਮਾਰਕੀਟ ਕਹਿ ਸਕਦਾ ਮੈਂ ਲੈਸਟਰ ਦੇ ਵਿੱਚ ਫਾਲਕਨ। ਹੋਰ ਵੀ ਹੈਗੀਆਂ, ਪਰ ਇਹ ਫਾਲਕਨ ਮਾਰਕੀਟ ਤਕਰੀਬਨ ਸਭ ਤੋਂ ਬੜੀ ਆ ਇਹ। ਇੱਥੇ ਤੁਹਾਨੂੰ ਇਸ ਮਾਰਕੀਟ 'ਚ ਲੈ ਕੇ ਆਇਆ ਵੀ ਇੱਕ ਵਾਰ ਤੁਹਾਨੂੰ ਦਿਖਾਵਾਂ ਇਹ ਮਾਰਕੀਟ। ਆ ਦੇਖੋ, ਆਹ ਲਕਸ ਸਾਬਣ ਪਿਆ, ਇਹ ਇੰਡੀਆ ਵਾਲਾ ਲਕਸ ਸਾਬਣ ਆ, ਇਹ ਇੱਥੇ ਵਾਲਾ ਨਹੀਂ ਹੈ ਜਿਹੜਾ ਇੱਥੇ ਆਉਂਦਾ। ਨੜਿਨਵੇਂ ਪੀ ਦੀਆਂ ਚਾਰ ਟਿੱਕੀਆਂ ਲੱਗੀਆਂ ਹੋਈਆਂ, ਤਿੰਨ ਤਿੰਨ ਟਿੱਕੀਆਂ ਨੜਿਨਵੇਂ ਪੀ ਨੂੰ ਲੱਗੀਆਂ ਹੋਈਆਂ। ਇੰਡੀਆ ਦਾ ਮਾਲ ਆ ਸਾਰਾ ਇਹ, ਇੱਥੇ ਦਾ ਨਹੀਂ ਹੈਗਾ ਜਿਹੜਾ ਲੋਕਲ ਇੰਟਰਨੈਸ਼ਨਲ ਆਉਂਦਾ। ਆਪਣੇ ਜਦ ਏਅਰਪੋਰਟ ਨੂੰ ਆਉਂਦੇ ਹੁੰਦੇ ਆ, ਉੱਥੇ ਇਹੋ ਜਿਹੀਆਂ ਗੋਲੀਆਂ ਟੌਫੀਆਂ ਜਿਹੀਆਂ ਬਹੁਤ ਪਈਆਂ ਹੁੰਦੀਆਂ ਹਨਾ, ਕੈਂਡੀਆਂ ਜੀਆਂ, ਚੂਰਨ ਚਾਰਨ ਜੇ, ਉਹ ਵੀ ਸਾਰੀਆਂ ਇਹਨਾਂ ਪਾਸ ਸਾਰੀ ਵੈਰਾਈਟੀ ਉਹੀ ਪਈ ਹੈ। ਦੇਖੋ ਕਿੰਨੀ ਵੈਰਾਈਟੀ ਹੈ। ਇਹ ਸਾਰੀਆਂ ਮੋਸਟਲੀ ਨੜਿਨਵੇਂ ਪੀ ਪੀ ਦੀਆਂ ਜਿਹੜੀਆਂ ਛੋਟੀਆਂ ਸ਼ੀਸ਼ੀਆਂ ਸਾਰੀਆਂ ਉੱਪਰਲੀਆਂ ਨੜਿਨਵੇਂ ਪੀ, ਤੇ ਥੱਲੇ ਸੌਂਫਾਂ ਵਗੈਰਾ ਸਾਰੀਆਂ। ਕਿਆ ਪਿਆ ਆਹ, ਕਿਆ ਹੈ? ਹਾਂ ਅੱਛਾ, ਕਾਜੂ ਬਦਾਮ। ਪਹਿਲਾਂ ਨਾ ਇੱਥੇ ਸਾਰਾ ਮਾਲ ਇਹ ਖੁੱਲ੍ਹਾ ਪਿਆ ਹੁੰਦਾ ਤਾ ਇਹਨਾਂ ਦੇ ਕੋਵਿਡ ਤੋਂ ਪਹਿਲਾਂ, ਪਰ ਕੋਵਿਡ ਦੇ ਬਾਅਦ ਉਰੇ ਸਖਤਾਈ ਹੋ ਗਈ। ਫਿਰ ਹੁਣ ਇਹ ਇਹਨਾਂ ਨੇ ਹੁਣ ਹੁਣ ਸਾਰਾ ਕੁਝ ਪੈਕਟਾਂ ਦੇ ਵਿੱਚ ਆਂਦਾ। ਅੱਗੇ ਐਂ ਦਾ ਵੀ ਤੋਲ ਕੇ ਤੁਸੀਂ ਲੈ ਸਕਦੇ ਤੇ ਜਿੰਨਾ ਮਾਲ ਤੁਹਾਨੂੰ ਚਾਹੀਦਾ, ਖੁੱਲ੍ਹਾ ਮਾਲ। ਆਹ ਲੈ ਦੇਖ ਲਓ, ਸੱਤ ਸੌ ਨੜਿਨਵੇਂ ਨੂੰ, ਅੱਠ ਪਾਉਂਡ ਨੂੰ ਬਾਸਮਤੀ ਦੇ ਪੰਜ ਕਿੱਲੋ ਚੌਲ, ਅੱਠ ਸੌ ਰੁਪਈਏ ਨੂੰ ਪੰਜ ਕਿੱਲੋ। ਮੈਨੂੰ ਨਹੀਂ ਇੰਡੀਆ ਹੋਣਗੇ, ਮੈਨੂੰ ਲੱਗਦਾ ਮਹਿੰਗੇ ਹੋਣਗੇ ਇੰਡੀਆ।
ਚੌਲ ਦੇਖੋ ਕਿੰਨਾ ਲੰਬਾ
ਚੌਲ ਕਿੰਨਾ ਲੰਬਾ ਚੌਲ ਆ ਇਹ, ਅੱਠ ਪਾਉਂਡ ਨੂੰ।
ਆਹ ਲਿਖਿਆ ਵੀ ਹੋਇਆ, ਐਕਸਟਰਾ ਲੌਂਗ ਆ।
ਹਾਂ, ਐਕਸਟਰਾ ਲੌਂਗ ਆ। ਪਾਣੀ ਮਿਲ ਜਾਂਦਾ ਉੱਪਰ, ਸਾਰੀਆਂ ਪਾਣੀ ਦੀਆਂ ਭਰੀਆਂ ਵੀ ਸ਼ੀਸ਼ੀਆਂ, ਪਾਣੀ ਲੈ ਲਓ। ਥੱਲੇ ਸਾਰਾ ਗੋਲ ਗੱਪਾ ਲੱਗਿਆ ਵਾ, ਪਾਪੜੀ ਚੱਟ ਲੱਗੀਆਂ ਹੋਈਆਂ ਸਾਰੀਆਂ। ਸੋ ਇੱਧਰਲੇ ਪਾਸੇ ਆ ਗਿਆ ਜੀ ਹੁਣ ਦੇਸੀ ਘੀ ਆ। ਦੇਸੀ ਘੀ ਲੱਗਿਆ ਵਾ ਅਲੱਗ-ਅਲੱਗ ਕੰਪਨੀਆਂ ਦਾ। ਇਹ ਦੇਸੀ ਘੀ ਇੱਕ ਉਹਨਾਂ, ਪਰ ਕੰਪਨੀਆਂ ਅਲੱਗ-ਅਲੱਗ ਆ। ਕੋਈ ਕੇ ਟੀ ਸੀ ਆ, ਕੋਈ ਹੀਰਾ ਹੈ, ਹੈ ਨਾ, ਕੋਈ ਲਾਇਲਾ ਹੈ, ਕੋਈ ਈਸਟਰਨ, ਜੋ ਵੀ ਹੈਗੀਆਂ ਤੇਲ ਤੇ ਘੀ ਉਹਨਾਂ ਦੇ ਘੀ ਲੱਗੇ ਹੋਏ ਆ ਸਾਰੇ। ਉਹਦੇ ਬਾਅਦ ਆਇਲ ਆ ਗਏ। ਤੇ ਆਹ ਸਾਰਾ ਸੈਕਸ਼ਨ ਹੈਗਾ ਆਟੇ ਤੇ ਚਾਵਲਾਂ ਦਾ। ਸਾਰੇ ਪਾਸੇ ਆਟਾ ਤੇ ਚਾਵਲ ਪਏ ਆ ਇਹਨਾਂ ਦੇ।
ਪਹਿਲਾਂ ਤੁਹਾਨੂੰ ਮੈਂ ਚਾਵਲਾਂ ਦਾ ਰੇਟ ਦਿਖਾ ਦੇਵਾਂ, ਅਲੱਗ-ਅਲੱਗ ਤਰ੍ਹਾਂ ਦਾ ਰੇਟ ਆ। ਗਿਆਰਾਂ ਪਾਉਂਡ ਨੂੰ ਵੀਹ ਕਿਲੋ, ਵੀਹ ਕਿਲੋ ਗਿਆਰਾਂ ਪਾਉਂਡ ਨੂੰ, ਇਸ ਜ਼ਿਆਦਾ ਹੀ ਸਸਤੇ ਹੈ। ਆ ਨੌਂ ਪਾਉਂਡ ਨੂੰ ਪੰਜ ਕਿਲੋ।
ਇਹ ਬਾਸਮਤੀ ਨਹੀਂ ਹੋਣੀ।
ਪੋਨੀ ਰਾਈਸ ਹੈ, ਛੋਟਾ ਦਾਣਾ, ਹਾਂ ਛੋਟੇ ਦਾਣੇ ਵਾਲਿਆ।
ਹਾਂ,
ਮੈਂ ਵੀ ਕਹਾਂ ਵੀ ਇੰਨਾ ਸਸਤਾ ਕਿੱਥੇ ਹੋ ਜਾਊਗਾ ਇਹ। ਬਾਕੀ ਕਿੰਨੀ ਤਰ੍ਹਾਂ ਦੀ ਵੈਰਾਈਟੀ ਪਈ ਹੈ ਚਾਵਲਾਂ ਦੀ, ਥੋੜ੍ਹੀ ਇੱਕ ਤਰ੍ਹਾਂ ਦੀ ਵੈਰਾਈਟੀ ਨਹੀਂ ਹੈਗੀ। ਆ ਸਿਰੇ ਤੇ ਸਾ ਸਿਰੇ ਤੱਕ ਉਹ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਦੇ ਚਾਵਲ ਪਏ। ਆਹ ਦੇਖੋ ਇੱਧਰ ਵੀ ਸਾਰੇ ਚਾਵਲ, ਐਲੀਫੈਂਟ ਆਟਾ, ਚਾਵਲ, ਮਾਤਾ ਰਾਈਸ, ਸੋਨਾ ਮਸੂਰੀ ਰਾਈਸ। ਹਾਂਜੀ
ਇੰਡੀਆ ਦਾ ਚਾਵਲ ਸਭ ਨੂੰ ਮਹਿੰਗਾ ਹੁੰਦਾ, ਅਠੱਤੀ ਪਾਉਂਡ ਦਾ ਵੀਹ ਕਿੱਲੋ।
ਹਾਂ, ਆਹ ਵੀਹ ਕਿਲੋ ਇਹ ਹੈ ਜੀ ਅਸਲੀ ਟਿਲਡਾ, ਇਹ ਅਠੱਤੀ ਪਾਉਂਡ ਦੇ ਵੀਹ ਕਿਲੋ। ਇਹ ਚਾਵਲਾਂ ਦੀ ਮੈਂ ਤਾਂ ਐ ਹੈਰਾਨ ਆ ਵੀ ਵੈਰਾਈਟੀ ਕਿੰਨੀ ਆ ਉਰੇ, ਇੱਕ ਨਹੀਂ ਘੱਟ ਹੈ।
ਹਾਂ, ਇੰਨੀ ਇੰਡੀਆ ਨਹੀਂ ਹੁੰਦੀ। ਇੰਡੀਆ ਕੱਲੀ ਬਾਸਮਤੀ ਹੁੰਦੀ ਹੈ ਜਾਂ ਫਿਰ ਨਾਰਮਲ ਚਾਵਲ ਹੁੰਦਾ ਵਾ।
ਆਹੋ ਇੰਡੀਆ ਇੰਡੀਆ ਵੀ ਇੰਨੇ ਤਾਂ ਨਹੀਂ ਹੁੰਦੇ ਹੋਣੇ ਵੀ ਇੰਨੇ ਤਰ੍ਹਾਂ ਦੇ ਚਾਵਲ ਆਉਂਦੇ ਹੋਣ। ਉਰੇ ਤਾਂ ਚਾਵਲਾਂ ਦੀ ਗਿਣਤੀ ਹੋਈ ਨਹੀਂ ਹੈਗੀ ਕੁਛ, ਯਾਨੀ ਕਿ ਹਰ ਲਾਈਨ ਦੇ ਵਿੱਚ ਅਲੱਗ ਕੰਪਨੀ ਦੇ ਚਾਵਲ ਪਾਏ।
ਹੂੰ
ਆਟੇ ਵੀ ਤਾਂ ਦੇਖ ਲਾ, ਆ ਸਾਰੇ ਆਟੇ ਪਾਏ ਆ ਇੱਧਰ।
ਇੰਡੀਆ ਤਾਂ ਆਟਾ, ਹਾਂ ਹਾਂ, ਆਟੇ ਦੀ ਬਹੁਤ ਵੈਰਾਈਟੀ।
ਆਟੇ ਦੀ ਵੀ ਬਹੁਤ ਵੈਰਾਈਟੀ ਆ ਉਰੇ ਤਾਂ, ਆ ਸਾਰੀ ਆਟੇ ਦੀ ਵੈਰਾਈਟੀ ਪਈ ਆ ਉਰੇ। ਆਹ ਸਾਰਾ ਸੈਕਸ਼ਨ ਆਟੇ ਦਾ ਜੀ, ਇੱਕ ਪਾਸੇ ਚਾਵਲ ਤੇ ਇੱਕ ਪਾਸੇ ਸਾਰੇ ਆਟਾ।
ਇੰਡੀਆ ਮਲਟੀਗ੍ਰੇਨ ਆਟਾ ਮਿਲਦਾ ਨਹੀਂ ਹੈ ਨਾ।
ਆ ਮਲਟੀ ਆਸ਼ੀਰਵਾਦ, ਆਸ਼ੀਰਵਾਦ ਲੱਗਿਆ ਵਾ ਪੰਦਰਾਂ ਪਾਉਂਡ ਦਾ ਦਸ ਕਿੱਲੋ।
ਹਾਂ,
ਯਾਨੀ ਜਿਹੜੀਆਂ ਉਰੇ ਹੋਰ ਮਾਰਕੀਟਾਂ ਉਹਨਾਂ ਨਾਲੋਂ ਥੋੜ੍ਹਾ ਜਿਹਾ ਸਸਤਾ ਮਿਲ ਜਾਂਦਾ ਇਹ। ਅਤੇ ਮੈਂ ਯੂਰਪ ਦੇ ਮੁਕਾਬਲੇ ਨਹੀਂ ਕਹਿੰਦਾ, ਹੋ ਸਕਦਾ ਯੂਰਪ ਦੇ ਮੁਕਾਬਲੇ ਮਹਿੰਗਾ ਹੋਵੇ, ਠੀਕ ਹੈ ਨਾ, ਪਰ ਮੈਂ ਇੱਥੇ ਦੇ ਇੱਥੇ ਕਹਿੰਦਾ ਇੰਗਲੈਂਡ ਦੇ ਵਿੱਚ, ਇੱਥੇ ਲੈਸਟਰ ਦੇ ਵਿੱਚ ਆ ਮਾਰਕੀਟ ਸਸਤਾ ਸਮਾਨ ਮਿਲ ਜਾਂਦਾ ਸਾਰਿਆਂ ਤੋਂ। ਅਸੀਂ ਸਮਾਨ ਲੈਣ ਆਏ ਤੇ ਮੈਂ ਸੋਚਿਆ ਚੱਲ ਇੱਕ ਵੀਡੀਓ ਬਣਾ ਕੇ ਪਾ ਦੇਵਾਂ ਵੀ ਪਤਾ ਲੱਗ ਜੂਗਾ ਵੀ ਕਿਆ ਪ੍ਰਾਈਸ ਚੱਲਦੇ ਆ, ਕਿਆ ਰੇਟ ਚੱਲਦੇ ਆ, ਕਿਹੋ ਜਿਹੀ ਸਸਤੀ ਮਾਰਕੀਟ ਆ। ਮੈਂ ਇਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਅਸੀਂ ਖੁਦ ਸਮਾਨ ਲੈਣ ਆਇਆ ਸੀਗਾ ਮੈਂ, ਅਤੇ ਮੈਂ ਲਿਆ ਵੀ ਸਮਾਨ ਆ। ਦੇਖੋ ਮੇਨ ਮਕਸਦ ਸਾਡਾ ਬਣਾਉਣਾ ਹੀ ਸੀਗਾ। ਆ ਸ਼ੇਰ ਆਟਾ ਲੈ, ਮੇਰੀ ਘਰ ਵਾਲੀ ਕੱਦਾ ਕਹਿੰਦੀ ਸੀ ਸ਼ੇਰ ਆਟਾ ਖਾਣਾ,
ਕੈਨੇਡਾ ਦਾ
ਕੈਨੇਡਾ ਦਾ ਸ਼ੇਰ ਆਟਾ।
ਹੈ ਨਾ,
ਹਾਂ ਇੱਥੇ ਪਿਆ ਇਹ, ਕਿੱਥੇ ਆ?
ਬਾਰਾਂ ਪਾਉਂਡ ਨੂੰ ਆ।
ਬਾਰਾਂ ਪਾਉਂਡ, ਬਾਰਾਂ ਪਾਉਂਡ ਨੂੰ ਵੀਹ ਕਿੱਲੋ। ਆਪਾਂ ਇੰਨਾ ਕੁ ਖਾ ਲੂੰਗੇ। ਚੱਕ ਲੈ ਫਿਰ, ਚੱਕੋ ਚੱਕੋ ਫਿਰ।
ਉਹ ਡੱਬਾ ਨਹੀਂ, ਪਰ ਹਜੇ ਨਹੀਂ ਲੱਗ ਰਿਹਾ, ਹਜੇ ਤੇਰੇ ਕੋਲ ਆਟਾ ਹੈਗਾ, ਰੱਖੂੰਗੀ ਕਿੱਥੇ
ਬਹੁਤ ਚਿਰ ਦੀ ਕਹਿੰਦੀ ਸ਼ੇਰ ਆਟਾ, ਕਹਿੰਦੀ ਬੜੀ ਮਸ਼ਹੂਰੀ ਸੁਣੀ ਹੈ, ਸ਼ੇਰ ਆਟਾ ਖਾਣਾ, ਉਹ ਇੱਥੇ ਮਿਲ ਵੀ ਗਿਆ। ਹੁਣ ਕਹਿੰਦੀ ਹਜੇ ਲੈਣਾ ਵੀ ਨਹੀਂ, ਹਜੇ ਆਪਣੇ ਪਿਆ, ਕਿਉਂਕਿ ਕਾਊਂਟਰ ਦੇਖ ਲਓ ਇਹਨਾਂ ਦੇ ਕਿੰਨੇ ਕਿੰਨੇ, ਅੱਠ ਨੂੰ ਦਸ ਕਾਊਂਟਰ।
ਹੈ।
ਹਾਂ
ਰੱਖੜੀਆਂ ਆ ਗਈਆਂ।
ਅੱਠ ਅੱਠ ਪਤਾ ਨਹੀਂ ਦਸ ਕਾਊਂਟਰਾਂ ਦੇਖ ਲਓ। ਇਹ ਅੱਜ ਮੰਡੇ ਆ, ਮੰਡੇ ਵਾਲੇ ਦਿਨ ਵੀ ਸਾਰੇ ਤਕਰੀਬਨ ਫੁੱਲ ਚੱਲ ਰਹੇ। ਉਧਰ ਰੱਖੜੀ ਵੀ ਪਈ ਆ, ਰੱਖੜੀ ਦੇਖ ਲੈ ਤੂੰ, ਲਾ ਸਮਾਨ। ਰੱਖੜੀ ਆ ਗਈ ਹੁਣ, ਰੱਖੜੀਆਂ ਵੀ ਪਈਆਂ ਸਾਰੀਆਂ, ਰੱਖੜੀਆਂ ਪਈਆਂ ਢੇਰਾਂ ਦੇ ਢੇਰ। ਅਲੱਗ-ਅਲੱਗ ਪ੍ਰਾਈਜ਼ ਆ ਪਰ ਰੱਖੜੀਆਂ ਦੇ, ਨੜਿੰਨਵੇਂ ਪੀ ਤੋਂ ਸਟਾਰਟ ਹੋ ਜਾਂਦੇ ਆ, ਕੋਈ ਦੋ ਪਾਉਂਡ ਦੀ, ਕੋਈ ਇੱਕ ਪਾਉਂਡ ਦੀ, ਸਾਰੀਆਂ ਰੱਖੜੀਆਂ ਪਈਆਂ। ਇੱਧਰ ਮਠਿਆਈਆਂ ਪਈਆਂ ਸਾਰੀਆਂ।
ਤੇ ਇਹ ਆ ਗਈ ਜੀ ਕਾਊਂਟਰ, ਲੱਗ ਜੇ ਕਾਊਂਟਰ ਦੇਖ ਸਕਦੇ। ਰੱਖੋ ਜੀ ਸਮਾਨ ਉੱਪਰ। ਲੈ ਵੀ ਟੋਟਲ ਮਾਲ ਆਇਆ ਇਕੱਤੀ, ਬੱਤੀ।
ਪਹਿਲੀ ਵਾਰ ਹੋਇਆ ਵਾ।
ਇਕੱਤੀ, ਬੱਤੀ ਦਾ ਆਇਆ ਮਾਲ ਸਾਰਾ ਹੀ। ਇੰਨਾ ਮਾਲ ਆ ਲਿਆ। ਲੈਣ ਤਾਂ ਅਸੀਂ ਇਕੱਲੇ ਪਿਆਜ਼ ਆਏ ਸੀਗੇ। Thank you, thank you so much. ਨਾਲ ਲੈਣ ਵੈਸੇ ਅਸੀਂ ਇਕੱਲੇ ਪਿਆਜ਼ ਆਏ ਸੀਗੇ, ਨਾਲ ਸੋਚਿਆ ਸੀਗਾ ਜੀ ਅਸੀਂ ਥੋੜੀ ਵੀਡੀਓ ਬਣਾ ਲੂੰਗੇ, ਪਰ ਪਿਆਜ਼ ਲੰਦੇ ਲੰਦੇ ਫੇਰ ਵੀ ਸਮਾਨ ਬੈਗ ਭਰੇ ਗਿਆ ਤਕਰੀਬਨ। ਇਹ ਮਾਰਕੀਟ ਨੂੰ ਨਾ ਹਮੇਸ਼ਾ ਪ੍ਰੋਬਲਮ ਰਹਿੰਦੀ ਹੈ, ਨਾ ਤਾਂ ਉਰੇ ਪਾਰਕਿੰਗ ਮਿਲੇ ਚੱਜ ਨਾਲ।
ਇੱਥੇ ਜਗ੍ਹਾ ਤੇ ਫਿਰ ਉਤਰਨੀ ਨਹੀਂ, ਪਹਿਲਾਂ ਇਹਨੂੰ ਗੱਡੀਆਂ ਲੰਘ ਜਾਣੀਆਂ।
ਹਾਂ, ਨਾ ਤਾਂ ਇੱਥੇ ਪਾਰਕਿੰਗ ਮਿਲਦੀ ਹੈ ਚੱਜ ਨਾਲ, ਕਿਉਂਕਿ ਪਾਰਕਿੰਗ ਹੈ ਬਹੁਤ ਇਹਨਾਂ ਦੀ, ਪਰ ਰਸ਼ ਇੰਨਾ ਰਹਿੰਦਾ ਕਿ ਹਮੇਸ਼ਾ ਫੁੱਲ ਰਹਿੰਦੀ ਹੈ ਇਹ ਮਾਰਕੀਟ। ਚਾਰੇ ਪਾਸੇ ਮੈਂ ਤੁਹਾਨੂੰ ਦਿਖਾਵਾਂ, ਗੱਡੀਆਂ ਹੀ ਗੱਡੀਆਂ ਫਿਰਦੀਆਂ। ਆ ਜਾ, ਆ ਜਾ ਇੱਧਰ ਨੂੰ। ਸੋ ਇਹ ਮਾਰਕੀਟ ਆ ਜੀ ਫਾਲਕਨ। ਮੈਂ ਤੁਹਾਨੂੰ ਇੱਕ ਵਾਰ ਬਾਹਰ ਤੇ ਵੀ ਦਿਖਾ ਦੇਵਾਂ ਵੀ ਕਿਹੜੀ ਮਾਰਕੀਟ ਹੈ ਫਾਲਕਨ। ਤੇ ਪਾਰਕਿੰਗ ਇੱਥੇ ਕਾਫੀ ਆ, ਇਹੋ ਜਿਹੀ ਨਹੀਂ ਵੀ ਪਾਰਕਿੰਗ ਨਹੀਂ ਆ। ਸਾਰੇ ਪਾਸੇ ਦੇਖੋ ਪਾਰਕਿੰਗ ਆ ਗੱਡੀਆਂ ਦੀ, ਗੱਡੀਆਂ ਦੀ ਸਭ ਇਹਨਾਂ ਦੀ ਪਾਰਕਿੰਗ ਆ, ਇੰਨੀ ਬੜੀ ਪਾਰਕਿੰਗ ਆ ਗੱਡੀਆਂ ਦੀ। ਪਰ ਫੇਰ ਵੀ ਇੱਥੇ ਹਮੇਸ਼ਾ ਹੀ ਰਸ਼ ਰਹਿੰਦਾ, ਜਗ੍ਹਾ ਨਹੀਂ ਮਿਲਦੀ। ਜੇ ਤੁਸੀਂ ਵੀਕਐਂਡ ਤੇ ਆ ਜਾਓ, ਅੱਜ ਮੰਡੇ ਆ ਤਾਂ ਅੱਜ ਇਹ ਰਸ਼ ਆ, ਜੇ ਤੁਸੀਂ ਸੋਚੋ ਵੀ ਤੁਸੀਂ ਫਰਾਈਡੇ, ਸੈਟਰਡੇ, ਸੰਡੇ ਆਓ ਤਾਂ ਕਿੰਨਾ ਰਸ਼ ਹੋਊਗਾ। ਸੋ ਦੋਸਤੋ, ਇਹ ਸੀਗੀ ਫਾਲਕਨ ਮਾਰਕੀਟ। ਆਪਣੀਆਂ ਦਾਲਾਂ ਦੇ ਕੀ ਭਾਅ ਏ, ਮਸਾਲਿਆਂ ਦੇ ਕੀ ਭਾਅ ਏ, ਜਾਂ ਹੋਰ ਆਪਣੀ ਇੰਡੀਅਨ ਕਿਚਨ ਦੇ ਨਾਲ ਰਿਲੇਟਡ ਕਿਆ ਖਾਣੇ ਮਿਲਦੇ ਆ, ਉਹ ਤੁਸੀਂ ਦੇਖੇ ਹੋਣੇ। ਸੋ ਉਮੀਦ ਆ ਤੁਹਾਨੂੰ ਥੋੜਾ ਬਹੁਤਾ ਅੰਦਾਜ਼ਾ ਹੋ ਗਿਆ ਹੋਣਾ ਵੀ ਕੀ ਭਾਅ ਏ ਇੱਥੇ ਦਾਲਾਂ ਸਬਜ਼ੀਆਂ ਦੇ, ਮਸਾਲਿਆਂ ਦੇ। ਸੋ ਇਹ ਤੋਂ ਬਾਅਦ ਆਪਾਂ ਇੱਕ ਹੋਰ ਮਾਰਕੀਟ ਚੱਲਾਂਗੇ ਇੱਥੇ, ਉੱਥੇ ਆਪਣੇ ਜਿੱਦਾਂ ਕਿਚਨ ਦੇ ਬਰਤਨ ਭਾਂਡੇ ਇਹੋ ਜਿਹੀਆਂ ਇਹੋ ਜਿਹਾ ਸਮਾਨ ਮਿਲਦਾ, ਉਹ ਬਾਅਦ 'ਚ ਉਹ ਦਿਖਾਵਾਂਗੇ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੇ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਸਲਾਮ, ਰੱਬ ਰਾਖਾ।